ਸਵੇਰ ਦੇ ਟਾਈਮ ਮੇਰੇ ਖਿਆਲ ਨਾਲ ਖਾਸਾ ਹੋ ਗਿਆ ਹੁਣ ਤਾਂ, ਸਵੇਰ ਦੇ 8:50 ਹੋ ਗਏ। ਤੇ ਹੁਣ ਵੀ ਮੈਂ ਹਜੇ ਚੱਲਣ ਲੱਗਿਆ ਸੀ ਤਾਂ ਮੈਨੂੰ ਸਿੰਘ ਸਾਹਿਬ ਨੇ ਕਿਹਾ, ਕਹਿੰਦੇ ਹਜੇ ਬਹੁਤ ਠੰਡ ਹੋਣੀ ਹੈ, ਤੁਸੀਂ ਜਾਓ ਨਾ। ਮੈਂ ਕਿਹਾ ਹਾਂਜੀ ਕੋਈ ਗੱਲ ਨਹੀਂ, ਇੰਨੀ ਕੁ ਠੰਡ ਦੀ ਮੈਨੂੰ ਆਦਤ ਹੈਗੀ ਆ। ਆ ਕੇ ਦੇਖਿਆ ਤਾਂ ਮੈਂ ਮੇਰੇ ਮੋਟਰਸਾਈਕਲ ਦੀ ਸੀਟ ਦਾ ਹਾਲ ਦੇਖਿਓ, ਸਾਰੀ ਤੇ ਬਰਫ਼ ਜੰਮੀ ਪਈ ਆ, ਬਰਫ਼ ਦੀ ਚਿੱਟੀ ਚਾਦਰ। ਤੇ ਲਓ ਇਹਦੇ ਤੇ ਮੈਂ ਆਪਦਾ ਨਾਂ ਪਾਦਾ ਚੈਨਲ ਦਾ ਆਪਣੇ ਦਾ, RAHGEER। ਲਿਖਾਈ ਮੇਰੀ ਖੈਰ ਇਹੋ ਜਿਹੀ ਆ। ਤੇ ਐਂ ਨਾਂ ਦੇਖ ਲਓ, ਤੜਕੇ ਤੜਕੇ ਇਹ ਚਿੱਟੀ ਚਾਦਰ ਬਣੀ ਪਈ ਆ, ਮੇਰੀ ਸੀਟ ਬਰਫ਼ ਦੀ ਜੰਮੀ ਪਈ ਆ, ਕਿਉਂਕਿ ਉਸ ਰਾਤ ਧੁੰਦ ਪੈਂਦੀ ਆ, ਫਿਰ ਉਹ ਜੰਮ ਜਾਂਦੀ ਆ। ਤੇ ਆਹ ਹਿਸਾਬ ਕਿਤਾਬ ਉਹ ਬਣਿਆ ਪਿਆ ਗਿਆ ਇੱਥੇ ਮੋਟਰਸਾਈਕਲ ਦਾ। ਟੈਂਕੀ ਟੂੰਕੀ ਤੇ ਵੀ ਆ ਦੇਖੋ, ਆਹ ਸਾਰੀ ਸਨੋ ਆ ਗਈ। ਰਾਤ ਸੀਗਾ ਇੱਥੇ -4-5 ਟੈਂਪਰੇਚਰ। ਸਵੇਰੇ ਵੀ ਜਦੋਂ ਮੈਂ ਉੱਠਿਆ 5 ਵਜੇ ਅੰਮ੍ਰਿਤ ਵੇਲੇ ਤਾਂ ਉਦੋਂ -3 ਸੀ ਟੈਂਪਰੇਚਰ। ਖਾਸੀ ਹੈਗੀ ਠੰਡ ਇੱਥੇ। ਤਾਂ ਕਰਕੇ ਮੈਨੂੰ ਇਹਨਾਂ ਨੇ ਕਿਹਾ, ਕਹਿੰਦੇ ਭਾਈ ਹਜੇ ਘੰਟਾ ਕੁ ਰੁਕ ਜਾ, ਧੁੱਪ ਨਿਕਲ ਆਉਣ ਦੇ, ਫੇਰ ਆਪਦੇ ਸਫ਼ਰ 'ਤੇ ਜਾਈਂ। ਪਰ ਫਿਲਹਾਲ ਇੱਕ ਵਾਰੀ ਆਪਾਂ ਬੈਗ ਬੰਨ੍ਹ ਦਈਏ, ਫਿਰ ਗੁਰਦੁਆਰਾ ਸਾਹਿਬ ਦਾ ਦਰਸ਼ਨ ਮੇਲਾ ਕਰਦੇ ਆਂਗੇ ਤੇ ਨਾਲ ਤੁਹਾਡੇ ਨਾਲ ਇਤਿਹਾਸ ਸਾਂਝਾ ਕਰਦੇ ਹਾਂ। ਹਾਂਜੀ, ਹਾਂ ਹਾਂ ਹਾਂ, ਇਹ ਆੜੀ ਮਿਲੇ ਇੱਥੇ ਮੈਨੂੰ ਸਵੇਰੇ ਸਵੇਰੇ ਖੇਡਣ ਨੂੰ। ਹੈਲੋ, ਓਏ ਓ ਬੁੱਗੂ, ਓ ਬੁੱਗੂ, ਹਾਂ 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 ਹਾਂ, ਤੈਨੂੰ ਨਹੀਂ ਬੁਲਾਇਆ ਵੱਡੇ ਬੁੱਗੂ, ਤੇਥੋਂ ਡਰ ਲੱਗਦਾ, ਛੋਟੇ ਬੁੱਗੂ ਠੀਕ ਨੇ। ਉਹ ਫਸ ਗਿਆ ਤੜਕੇ ਤੜਕੇ ਵਿੱਚ, ਬਾਈ ਨੂੰ ਘੇਰ ਲਿਆ। ਇਹਨਾਂ ਨੂੰ ਬਸ ਐਂ ਲੱਗਦਾ ਜਦੋਂ ਕੋਈ ਆਉਂਦਾ ਵੀ ਕੋਈ ਖਾਣ ਨੂੰ ਦੇਣ ਆਇਆ ਸਾਨੂੰ। ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ। ਸਵਾਗਤ ਕਰ ਰਹੇ ਹਾਂ ਜੀ ਤੁਹਾਡਾ ਇੱਕ ਨਵੇਂ ਵਲੌਗ ਤੇ ਨਵੀਂ ਵੀਡੀਓ ਦੇ ਵਿੱਚ। ਇਸ ਵਕਤ ਆਪਾਂ ਗੁਰਦੁਆਰਾ Mattan Sahib ਦੇ ਵਿੱਚ ਆ। ਮਟਨ ਇਹ ਸ਼ਹਿਰ ਆ, ਗੁਰਦੁਆਰਾ Mattan Sahib ਇੱਥੇ ਸੁਸ਼ੋਭਿਤ ਆ। ਮੋਟਰਸਾਈਕਲ ਦੇ ਉੱਤੇ ਬੈਗ ਬੰਨ੍ਹਦੇ ਆ ਤੇ ਗੁਰਦੁਆਰਾ Mattan Sahib ਉਹ ਸਥਾਨ ਜਿੱਥੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਵੀ ਆਏ ਤੇ ਇੱਥੋਂ ਹੀ ਕਸ਼ਮੀਰੀ ਪੰਡਿਤ ਗਏ ਸੀਗੇ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲ ਫਰਿਆਦ ਲੈ ਕੇ। ਕਿਹਨੇ ਇਹ ਸਥਾਨ ਬਣਾਇਆ ਸੀ ਤੇ ਕੀ ਇਹ ਸਥਾਨ ਦਾ ਸਾਰਾ ਜਿਹੜਾ ਉਹ ਹੁਣ ਵਿਵਾਦ ਚੱਲ ਰਿਹਾ, ਉਹ ਸਾਰਾ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਤਾਂ ਤੁਸੀਂ ਵੀਡੀਓ ਕਰ ਹੀ ਦਿੱਤੀ ਹੋਣੀ ਆ। ਓਏ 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 ਓਏ, ਹਾਂ ਕੀ ਆ, ਕੀ ਆ, ਕੀ ਆ, ਕੀ ਆ?
ਸਵੇਰੇ ਸਵੇਰੇ ਟੂਟੀ ਵਾਲੇ ਪਾਣੀ ਨੂੰ ਤਾਂ ਇੱਥੇ ਹੱਥ ਨਹੀਂ ਲੱਗਦਾ, ਪੈਰ ਵੀ ਮੇਰੇ ਸੁੰਨ ਹੋ ਜਾਣਗੇ ਮੈਨੂੰ ਲੱਗਦਾ ਜੇ ਮੈਂ 2-3 ਮਿੰਟ ਹੀ ਖੜ੍ਹਾ ਰਿਹਾ। ਪਰ ਇੱਥੇ ਜਦੋਂ ਹੁਣ ਮੂੰਹ ਧੋਤਾ ਨਾ ਤਾਂ ਆਰਾਮ ਮਿਲ ਗਿਆ। ਗਰਮ ਗਰਮ ਪਾਣੀ, ਜਿਵੇਂ ਆਪਣੀ ਮੋਟਰ ਦਾ ਪਾਣੀ ਨਿਕਲਦਾ ਹੁੰਦਾ ਪੂਰਾ ਗਰਮ, ਉਵੇਂ ਹੈਗਾ। ਤੇ ਆਜੋ ਦਰਸ਼ਨ ਮੇਲਾ ਕਰਵਾ ਦਈਏ ਤੁਹਾਨੂੰ, ਮੂੰਹ ਹੱਥ ਧੋ ਲਿਆ ਗੁਰਦੁਆਰਾ ਸਾਹਿਬ ਦੇ। ਤੇ ਇਹ ਹੈ ਜੀ ਗੁਰਦੁਆਰਾ Mattan Sahib ਦੀ ਜਿਹੜੀ ਪਰਿਕਰਮਾ ਹੈਗੀ। ਇੱਧਰਲੇ ਪਾਸੇ ਇਹ ਮੇਨ ਗੇਟ ਰਹਿ ਜਾਂਦਾ ਗਾ ਤੇ ਇੱਧਰ ਇਹ ਦਰਬਾਰ ਸਾਹਿਬ, ਤੇ ਪਰਾਂ ਚੱਲਦੇ ਹਾਂ ਜੇ ਚਾਰੇ ਪਾਸੇ ਦੇਖਦੇ ਹਾਂ ਤਾਂ ਮੰਦਿਰ ਆ ਗਏ। ਸਵੇਰ ਦਾ ਟਾਈਮ ਆ ਤੇ ਪਾਣੀ ਜਿਹੜਾ ਇਹ ਹੈ ਨਾ, ਇਹ ਨੈਚੁਰਲ ਰਿਸੋਰਸ ਆ, ਆਪਣੇ ਆਪ ਜਿਹੜਾ ਇਹ ਪਾਣੀ ਇੱਥੇ ਨਿਕਲਦਾ ਗਾ। ਤੇ ਪਾਣੀ ਪੂਰਾ ਗਰਮ ਹੈਗਾ, ਨਿੱਘਾ ਪਾਣੀ ਆ, ਭਾਫਾਂ ਛੱਡ ਰਿਹਾ ਹੈਗਾ ਤੇ ਵਧੀਆ ਚੀਜ਼ ਹੈਗੀ। ਤੇ ਇੱਧਰ ਹੀ ਗੁਰਦੁਆਰਾ ਸਾਹਿਬ। ਚਲੋ ਹੁਣ ਪਹਿਲਾਂ ਤੁਹਾਨੂੰ ਸਾਰੇ ਸਥਾਨ ਦਾ ਦਰਸ਼ਨ ਮੇਲਾ ਕਰਵਾਉਂਦੇ ਹੈਗੇ ਤੇ ਫਿਰ ਆਪਾਂ ਤੁਹਾਨੂੰ ਇਸ ਸਥਾਨ ਦਾ ਇਤਿਹਾਸ ਦੱਸਾਂਗੇ। ਸੋ ਇਹ ਤੁਸੀਂ ਦਰਸ਼ਨ ਕੀਤੇ ਆ ਜੀ ਗੁਰਦੁਆਰਾ Mattan Sahib। Mattan Sahib ਜਦੋਂ ਅਨੰਤਨਾਗ ਤੋਂ ਆਉਂਦੇ ਹੋ ਨਾ, ਤਾਂ ਅਨੰਤਨਾਗ ਤੋਂ ਮੇਰੇ ਖਿਆਲ ਨਾਲ 10-12 ਕਿਲੋਮੀਟਰ ਦੀ ਦੂਰੀ ਹੋਣੀ ਹੈ ਤਕਰੀਬਨ, ਐਸਟੀਮੇਟ ਆ, ਕੋਈ ਪੱਕਾ ਨਹੀਂ ਮੈਂ ਕਹਿ ਰਿਹਾ। ਇਸ ਗੁਰਦੁਆਰਾ ਸਾਹਿਬ ਦੇ ਨਾਲ ਕਈ ਇਤਿਹਾਸ ਜੁੜਦੇ ਆ। ਜੇ ਆਪਾਂ ਸ਼ੁਰੂ ਤੋਂ ਗੱਲ ਕਰਦੇ ਆ ਨਾ, ਤਾਂ ਧੰਨ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਆਪਣੀ ਤੀਸਰੀ ਉਦਾਸੀ ਸਮੇਂ ਜਦੋਂ ਤਿੱਬਤ ਤੋਂ ਵਾਪਸ ਆ ਰਹੇ ਸੀ ਤਾਂ ਇਸ ਸਥਾਨ ਤੇ ਆ ਕੇ ਬਿਰਾਜਮਾਨ ਹੋਏ ਸੀ। ਉਹ ਟਾਈਮ ਕਹਿੰਦੇ ਇੱਕ ਵੀ ਗਿਆਨੀ ਸੀਗਾ, ਕਿਉਂਕਿ ਉਹ ਟਾਈਮ ਦੇ ਵਿੱਚ ਰਿਵਾਜ ਕੀ ਚੱਲਦਾ ਹੁੰਦਾ ਸੀ ਨਾ, ਵੀ ਜਿਹੜੇ ਗਿਆਨੀ ਸੀਗੇ ਉਹ ਆਪਸ ਦੇ ਵਿੱਚ, ਮਤਲਬ ਜਿਨ੍ਹਾਂ ਨੂੰ ਗਿਆਨ ਹੁੰਦਾ ਸੀਗਾ ਤੇ ਕਿਤਾਬਾਂ ਪੜ੍ਹਦੇ ਸੀ ਤੇ ਆਪਸ ਦੇ ਵਿੱਚ ਬਹਿਸ ਕਰਦੇ ਸੀ। ਜਿਹੜਾ ਜਿੱਤਦਾ ਸੀ, ਹਾਰੇ ਹੋਏ ਕੋਲ ਜਿੰਨੀਆਂ ਕਿਤਾਬਾਂ ਹੁੰਦੀਆਂ ਸੀ ਉਹ ਉਹਦੀਆਂ ਓਨੀਆਂ ਕਿਤਾਬਾਂ ਲੈ ਜਾਂਦਾ ਸੀਗਾ। ਤੇ ਇੱਥੇ ਜ਼ਿਕਰ ਮਿਲਦਾ ਕਿ ਇੱਕ ਬ੍ਰਹਮਦਾਸ ਨਾਮ ਦੇ ਇੱਕ ਗਿਆਨੀ ਹੁੰਦੇ ਹੈਗੇ, ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਕੁ ਗੱਡੇ ਜਿਹੜੇ ਉਹ ਕਿਤਾਬਾਂ ਦੇ ਜਿੱਤ ਜਿੱਤ ਕੇ ਲੱਦ ਰੱਖੇ ਹੁੰਦੇ ਹੈਗੇ। ਤੇ ਜਦੋਂ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਇੱਥੇ ਆਉਂਦੇ ਹੈਗੇ ਤਾਂ ਉਸ ਸਮੇਂ ਫਿਰ ਉਹਨਾਂ ਦੇ ਨਾਲ ਵਿਚਾਰ ਚਰਚਾ ਹੁੰਦੀ ਹੈ ਤੇ ਗੁਰੂ ਨਾਨਕ ਦੇਵ ਜੀ ਦੇ ਬਚਨ ਸੁਣ ਕੇ ਉਹ ਉਹਨਾਂ ਦਾ ਮੁਰੀਦ ਬਣ ਜਾਂਦਾ। ਤੇ ਇੱਥੇ ਜਿਹੜਾ ਇਸ ਮਤਲਬ ਰੀਜਨ ਦੇ ਵਿੱਚ ਕਹਿ ਲਓ, ਇਸ ਮਟਨ ਦੇ ਵਿੱਚ ਉਹ ਪਹਿਲਾ ਗੁਰਸਿੱਖ ਜਿਹੜਾ ਸਿੱਖ ਸੀ ਗੁਰੂ ਨਾਨਕ ਦੇਵ ਜੀ ਦਾ ਸ਼ਰਧਾਲੂ ਬਣਿਆ। ਬਾਅਦ ਦੇ ਵਿੱਚ ਸਮਾਂ ਚੱਲਦਾ ਤੇ ਜਿਵੇਂ ਪਤਾ ਆਪਾਂ ਨੂੰ ਮੁਗਲੀਆ ਹਕੂਮਤ ਦੇ ਵਿੱਚ ਹਨਾ ਹਿੰਦੂਆਂ ਦੇ ਜਨੇਊ ਜਿਹੜੇ ਉਹ ਉਤਾਰੇ ਜਾ ਰਹੇ ਸੀ ਤੇ ਬਾਕੀਆਂ ਨੂੰ ਵੀ ਸਾਰਿਆਂ ਤੇ ਜਿਹੜੇ ਉਹ ਜ਼ੁਲਮ ਕੀਤੇ ਜਾ ਰਹੇ ਸੀ। ਤਾਂ ਫਿਰ ਜਿਹੜੇ ਹਿੰਦੂ ਪੰਡਤ ਸੀਗੇ, ਕਸ਼ਮੀਰੀ ਪੰਡਤਾਂ ਬਾਰੇ ਤੁਸੀਂ ਸੁਣਿਆ ਬਹੁਤ ਹੈਗਾ ਕਿ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲੇ ਫਰਿਆਦ ਲੈ ਕੇ ਗਏ ਸੀਗੇ, ਪਰ ਸ਼ਾਇਦ ਬਹੁਤਿਆਂ ਨੂੰ ਇਹ ਨਾ ਪਤਾ ਹੋਵੇ ਕਿ ਉਹ ਕਿੱਥੋਂ ਗਏ ਸੀਗੇ। ਸੋ ਕਿਹਾ ਜਾਂਦਾ ਕਿ ਬ੍ਰਹਮਦਾਸ ਜੀ ਸੀ ਜਿਹੜੇ, ਉਹਨਾਂ ਦੇ ਅੱਗੇ ਵੰਸ਼ ਦੇ ਵਿੱਚੋਂ ਸੀਗੇ ਜਿਨ੍ਹਾਂ ਨੇ ਉਸ ਜਥੇ ਦੀ ਅਗਵਾਈ ਕੀਤੀ, ਤਾਂ ਉਹ ਇੱਥੋਂ ਦੇ ਰਹਿਣ ਵਾਲੇ ਸੀ। ਇੱਥੋਂ ਕਸ਼ਮੀਰੀ ਪੰਡਤ ਚੱਲ ਕੇ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ, ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲੇ ਗਏ ਸੀ ਫਰਿਆਦ ਲੈ ਕੇ ਕਿ ਸਾਡੀ ਰਾਖੀ ਕਰੋ। ਤੇ ਇਹ ਤੋਂ ਬਾਅਦ ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆਪਦੇ ਸੀਸ ਦਾ ਜਿਹੜਾ ਉਹ ਬਲੀਦਾਨ ਦਿੱਤਾ ਸੀਗਾ।
ਤੇ ਕਿਹਾ ਇਹ ਵੀ ਜਾਂਦਾ ਕਿ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੇ ਇੱਥੇ ਆਸਾ ਦੀ ਵਾਰ ਦੇ ਕਈ ਸ਼ਲੋਕ ਆ, ਉਹ ਇੱਥੇ ਉਚਾਰੇ ਹੈਗੇ। ਇਹ ਸਾਰੀ ਇਹ ਧਰਤੀ ਹੈਗੀ ਤੇ ਇੱਥੇ ਇਹ ਜਿਹੜਾ ਗੁਰਦੁਆਰਾ ਸਾਹਿਬ ਆ, ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੇ ਵਿੱਚ ਬਣਾਇਆ ਗਿਆ ਸੀ। ਹਰੀ ਸਿੰਘ ਨਲੂਆ ਜੀ ਨੇ ਤਕਰੀਬਨ ਸੱਤ ਜਿਹੜੇ ਸਥਾਨ ਹੈਗੇ ਉਹ ਬਣਾਏ ਸੀਗੇ। ਤੇ ਉਹਦੇ ਵਿੱਚ ਜਦੋਂ ਫਿਰ ਖਾਲਸਾ ਰਾਜ ਜਿਹੜਾ ਉਹ ਖਤਮ ਹੋ ਜਾਂਦਾ ਗਾ, ਸੂਰਜ ਡੁੱਬ ਜਾਂਦਾ ਗਾ, ਤਾਂ ਇਹ ਤੋਂ ਬਾਅਦ ਜਿਹੜਾ ਹਰੀ ਸਿੰਘ ਰਾਜਾ ਡੋਗਰਾ ਹੋਇਆ, ਉਹਨੇ ਜਿਹੜੇ ਉਹ ਸਥਾਨ ਆ ਉਹ ਸ਼ਹੀਦ ਕਰਵਾਤੇ ਸੀਗੇ। ਤੇ ਇਸ ਸਥਾਨ ਦੇ ਉੱਪਰ Mattan Sahib ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਜਿਹੜੇ ਸੱਤ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਆ, ਹੱਥ ਲਿਖਤ ਸਰੂਪ, ਲੜੀਵਾਰ ਸਰੂਪ, ਉਹ ਭੇਜੇ ਸੀ। ਛੇ ਮੇਰੇ ਖਿਆਲ ਨਾਲ ਅੱਜ ਇੱਥੇ ਨੇ ਤੇ ਇੱਕ ਜਿਹੜਾ ਸਰੂਪ ਆ ਹੁਣ ਉਹ SGPC ਕੋਲੇ। ਬਹੁਤ ਸੁੰਦਰ ਤੇ ਬਹੁਤ ਰਮਣੀਕ ਸਥਾਨ ਹੈਗਾ ਇਹ। ਤੇ ਇਹ ਸਥਾਨ ਆ, ਇੱਥੇ ਜਿਹੜੇ ਚਾਰੇ ਪਾਸੇ ਗੁਰਦੁਆਰਾ ਸਾਹਿਬ ਵੀ ਆ, ਮੰਦਿਰ ਵੀ ਬਣੇ ਹੋਏ ਆ ਤੇ ਇਹ ਜਿਹੜੀ ਸਾਂਝੀ ਥਾਂ ਹੈਗੀ। ਤੇ ਇਸ ਥਾਂ ਨੂੰ ਲੈ ਕੇ ਕਹਿੰਦੇ ਵੀ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈਗਾ। ਉਹ ਕਿਉਂ ਆ, ਉਹ ਕੀ ਆ, ਉਹ ਆਪਾਂ ਚੱਲਦੇ ਚੱਲਦੇ ਉਹ ਚੀਜ਼ ਦੀ ਵੀ ਗੱਲਬਾਤ ਜ਼ਰੂਰ ਕਰਾਂਗੇ। ਹਾਲ ਮੈਂ ਇੱਧਰਲੇ ਪਾਸੇ ਖੜਾ ਸੀ, ਇਹ ਇੱਧਰ ਇੱਕ ਗਰਾਊਂਡ ਆ, ਕਿਉਂਕਿ ਹਰ ਵਕਤ ਇੱਥੇ ਜਿਹੜੀ ਉਹ ਮਿਲਟਰੀ ਦੇ ਕੈਂਪ ਪੱਕੇ ਬਣੇ ਹੋਏ ਹੈਗੇ। ਤੇ ਇੱਧਰ ਆ ਉਹ ਉੱਧਰੋਂ ਗੁਰਦੁਆਰਾ ਸਾਹਿਬ ਆ ਤੇ ਵਿਚਾਲੇ ਇੱਕ ਵੱਡਾ ਕੁੰਡ ਬਣਿਆ ਹੋਇਆ, ਜਿੱਥੇ ਕੁਦਰਤੀ ਸਰੋਤ ਜਿਹੜਾ ਉਹ ਪਾਣੀ ਆਪਦੇ ਆਪ ਨਿਕਲਦਾ ਨਿਕਲਦਾ ਅੱਗੇ ਜਾ ਕੇ ਚਨਾਬ ਦੇ ਵਿੱਚ ਰਲ ਜਾਂਦਾ ਹੈਗਾ। ਵੀ ਇੱਥੋਂ ਪਾਣੀ ਨਿਕਲਦਾ ਹੀ ਨਿਕਲਦਾ, ਇਹ ਬਹੁਤ ਗਰਮ ਪਾਣੀ ਹੈ, ਜਿਵੇਂ ਸਵੇਰੇ ਤੁਹਾਨੂੰ ਪਹਿਲਾਂ ਦਿਖਾਇਆ। ਤੇ ਪੰਜ ਇਸ਼ਨਾਨਾਂ ਮੈਂ ਇਹਦੇ 'ਚ ਹੀ ਕੀਤਾ, ਜੇ ਇਸ਼ਨਾਨ ਨਹੀਂ ਕੀਤਾ, ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਇਸ਼ਨਾਨ ਕਰਨ ਨੂੰ ਹਨਾ ਬਣੇ ਨਹੀਂ ਹੋਏ। ਕਿਉਂ ਆਗੇ, ਉਹ ਅੱਗੇ ਚੱਲ ਕੇ ਚਲੋ ਆਪਾਂ ਗੱਲ ਕਰਾਂਗੇ। ਤੇ ਇੱਧਰ ਇਹ ਜਿਹੜੇ ਉਹ ਹਿੰਦੂ ਮੰਦਿਰ ਬਣੇ ਹੋਏ ਹੈਗੇ। ਸਾਰਿਆਂ ਦਾ ਇਹ ਸਾਂਝਾ ਸਥਾਨ ਆਉਂ ਤਾਂ ਹੁਣ। ਤੇ ਇਹ ਇੱਥੇ ਆਹ ਵੱਡੇ ਵੱਡੇ ਦਰਖਤ ਜੇ ਬੜੇ ਸੋਹਣੇ ਲੱਗਦੇ ਆ, ਜਿਵੇਂ ਬਾਹਰਲੇ ਮੁਲਕਾਂ 'ਚ ਕੈਨੇਡਾ ਵਾਲੇ ਪੱਤਾ ਜਿਹਾ ਚੱਕ ਕੇ ਸਟੋਰੀ ਪਾਉਂਦੇ ਹੁੰਦੇ ਆ ਨਾ, ਆਹ ਪੱਤਾ ਜਿਹਾ ਹੁੰਦਾ ਉਹ ਮੇਰੇ ਖਿਆਲ ਨਾਲ। ਇਹ ਆਹ ਦੇਖੋ, ਲਾਲ ਜਿਹਾ ਪੱਤਾ ਨਹੀਂ ਹੁੰਦਾ, ਹਰੇਕ ਨੇ ਕੈਨੇਡਾ 'ਚ ਸਟੋਰੀ ਪਾਈ ਹੁੰਦੀ ਆ, ਮੇਰੇ ਉਹਨਾਂ ਦਾ ਝੰਡਾ ਜਿਹਾ ਵੀ ਉਹੀ ਆ। ਆਹ ਦੇਖੋ, ਕੈਨੇਡਾ ਟਰੀ ਕਹਿ ਦਿੰਦੇ ਆ ਜਿਹਨੂੰ, ਇਹ ਆਪਣੇ ਵੀ ਆ। ਇਹ ਟਰੀ ਜਿਵੇਂ ਜੇ ਕਿਸੇ ਨੇ ਗੇਮ ਆਫ ਥਰੋਨ ਦੇਖੀ ਹੈਗੀ ਤੇ ਚਲੋ ਵਧੀਆ ਚੀਜ਼ ਸੀ ਖੈਰ ਉੱਦਾਂ, ਉਹਦੇ ਵਿੱਚ ਕੀ ਨਹੀਂ ਦੇਖਣਾ ਉਹ ਅਲੱਗ ਚੀਜ਼ ਆ। ਉਵੇਂ ਦਾ ਦਰਖਤ ਆ ਵੀ ਉਹ ਜਦੋਂ ਮੁੰਡਾ ਜਿਹਾ ਜਾ ਕੇ ਉਹਨੂੰ ਹੱਥ ਲਾਉਂਦਾ ਨਾ ਤਾਂ ਉਹਦੇ ਅੱਖਾਂ 'ਚੋਂ ਖੂਨ ਜਿਹਾ ਨਿਕਲਦਾ ਤੇ ਉਹਨੂੰ ਸਾਰਾ ਕੁਝ ਦਿਖਾਈ ਦਿੰਦਾ। ਤੇ ਉਵੇਂ ਦਾ ਕਿੱਡਾ ਵੱਡਾ ਦਰਖਤ ਆ ਯਾਰ, ਇੱਕ ਨਹੀਂ ਹੈਗਾ, ਬਹੁਤ ਨੇ ਇੱਥੇ, ਸਾਰੇ ਰੀਜਨ ਦੇ ਵਿੱਚ ਹੀ ਆਈਆਂ ਤੇ ਸੋਹਣੇ ਬਹੁਤ ਲੱਗਦੇ ਆ ਇਹ। ਇੱਥੇ ਹੁਣ ਇਹਨਾਂ ਦੇ ਆਹ ਪੱਤੇ ਡਿੱਗ ਰਹੇ ਆ, ਖਿਲਰੇ ਪੱਤੇ ਵੀ ਬਹੁਤ ਸੋਹਣੇ ਲੱਗਦੇ ਹੈਗੇ। ਠੀਕ ਆ ਭਾਈ। ਠੰਡ ਇੱਥੇ ਇੰਨੀ ਕੁ ਆ, ਹੱਥਾਂ ਦਾ ਦੇਖ ਲਓ ਹਾਲ ਬੁਰਾ ਹੋਇਆ ਪਿਆ ਗਾ, ਆਕੜ ਜਾਂਦੇ ਹੈਗੇ। ਹਜੇ ਵੀ 9:30 ਹੋ ਗਏ, ਹੁਣ ਧੁੱਪ ਥੋੜ੍ਹੀ ਜਿਹੀ ਨਿਕਲੀ ਆ, ਉਹ ਉੱਧਰ ਧੁੱਪੇ ਜਾ ਕੇ ਖੜ੍ਹਦੇ ਆ ਤੇ ਥੋੜ੍ਹਾ ਜਿਹਾ ਧੁੱਪ ਦਾ ਜਿਹੜਾ ਉਹ ਸਵਾਦ ਲੈਣੇ ਤੇ ਇੱਧਰ ਮੰਦਰਾਂ ਦਾ ਵੀ ਤੁਹਾਨੂੰ ਬਾਹਰੋਂ ਝਾਕਾ ਦਿਖਾ ਦਿੰਦੇ ਆ ਆਪਾਂ। जी, फिर बर्फ यहाँ पे कितनी हो जाती है अभी?
ये होता है नवंबर से स्टार्ट।
ओके।
नवंबर, 15 नवंबर, 20 नवंबर होता है स्टार्ट।
हाँ।
अच्छी तरीके से आता है ये बिल्कुल।
अच्छा।
मगर इस साल तो नजर नहीं आ रहा था।
मैं तो खुद बर्फ देखने आया था, अभी तक मिली।
मार्च तक पड़ता है ये।
अच्छा, मार्च तक चलती है।
मार्च तक पड़ता कभी 10 मार्च भी, कभी 15 मार्च, इसका अपना है उधर है, अगर है हिसाब किताब है तो छोड़ेगा।
ठीक है। ठीक है।
अगर है नहीं तो कहाँ छोड़ेगा?
<laughs> इस साल तो फिर वही है ना, एक तो बारिश भी कम है।
इस साल तो कुछ नहीं है, हाँ, हो गया बहुत, खेती बाड़ी हो गया बिल्कुल खराब।
अच्छा।
जो घास लगाया वो भी, जो अभी तो जो वो लगाया प्याज लहसुन, लगाया वो बिल्कुल बुरा हो गया।
हाँ।
अखरोट का पेड़ बुरा हो गया, सेब का पेड़ दवाई नहीं लग रहा था उसको।
अच्छा।
खाली दवाई आज भी देना पड़ता है दवाई।
ठीक है।
बारिश की वजह से इसको पड़ता है ना, कीड़ा, जब बारिश पड़ता है ना, ये एक अल्लाह की रहमत है।
हाँ, हाँ, हाँ। हाँ, बिल्कुल।
इससे तो बढ़िया मज़ा आता है।
हाँ।
ये बिल्कुल जहाँ वहाँ ले सकेगा इंसान पानी दो दो चार चार लोटे।
हाँ।
जहाँ वो खुद ही तो वहाँ बिल्कुल मज़ा आता है।
खुद ही डाल देगा वो। वही है।
ये तो हमारा किस्मत है, पता नहीं।
ਹੇ ਅਕਾਲ ਪੁਰਖ ਜੀਓ, ਅੱਜ ਦਾ ਸਫ਼ਰ ਸ਼ੁਰੂ ਕੀਤਾ ਏ ਆਪ ਜੀ ਦੇ ਸਥਾਨਾਂ ਤੋਂ। ਅੰਗ ਸੰਗ ਹੋ ਕੇ ਸਹਾਈ ਹੋਣਾ, ਜੋ ਵੀ ਹੋਵੇ ਆਪ ਜੀ ਦਾ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ। ਮੇਰਾ ਅੱਜ ਦਾ ਇਹ ਦਿਨ ਬਾਕੀ ਸਭਨਾਂ ਦਾ ਖੁਸ਼ੀਆਂ ਭਰਿਆ ਬਤੀਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਹੈ ਜੀ ਸ਼ਹਿਰ ਮਟਨ। ਮਟਨ ਸ਼ਹਿਰ ਦੀ ਇਹਨਾਂ ਗਲੀਆਂ ਤੋਂ, ਇਹਨਾਂ ਸੜਕਾਂ ਤੋਂ ਆਪਾਂ ਗੁਰਦੁਆਰਾ ਸਾਹਿਬ ਤੋਂ ਰਵਾਨਗੀ ਲੈ ਕੇ ਆਪਣਾ ਸਫ਼ਰ ਸ਼ੁਰੂ ਕੀਤਾ ਹੈ। ਅਸਲ ਦੇ ਵਿੱਚ ਕੱਲ੍ਹ ਹੋਇਆ ਕੀ ਹੈ ਨਾ, ਪਹਿਲਾਂ ਮੈਂ ਕੱਲ੍ਹ ਦੀ ਦੱਸਦਾ ਤੁਹਾਨੂੰ। ਕਦੇ ਕਦੇ ਬਸ ਪਤਾ ਹੀ ਨਹੀਂ ਮੇਰੇ ਨਾਲ ਕੀ ਹੋ ਜਾਂਦਾ। ਤੇ ਮੈਂ ਮੈਪ ਲਾਇਆ ਸੀਗਾ ਬੈਰਿੰਗ ਸਪ੍ਰਿੰਗਸ, ਜਿੱਥੋਂ ਮਤਲਬ ਜਿਹੜਾ ਜਿਹਲਮ ਆ ਉਹ ਨਿਕਲਦਾ ਗਾ, ਹਨਾ। ਤੇ ਪਰ ਪਤਾ ਨਹੀਂ ਕਿਵੇਂ ਬਾਈ ਮਿਸਟੇਕ ਮੈਥੋਂ ਮਟਨ ਸਾਹਿਬ ਦਾ ਲੱਗ ਗਿਆ, ਕਿਉਂਕਿ ਮਟਨ ਸਾਹਿਬ ਮੈਂ ਅੱਜ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਨਾ, ਇੱਦੇ ਆਉਣਾ ਸੀ, ਇੱਕ ਦਿਨ ਬਾਅਦ ਦੀ ਗੱਲ ਸੀਗੀ। ਜੋ ਹੁੰਦਾ ਉਹਦੀ ਰਜ਼ਾ 'ਚ ਹੁੰਦਾ, ਉਹਦੇ ਭਾਣੇ 'ਚ ਹੁੰਦਾ ਗਾ, ਹਨਾ, ਚੰਗੇ ਲਈ ਹੁੰਦਾ ਗਾ। ਤੇ ਸ਼ਾਇਦ ਸੀਗਾ ਕਿ ਰਾਤ ਮੈਂ ਮਟਨ ਸਾਹਿਬ ਦੇ ਵਿੱਚ ਰੁਕਣਾ, ਨਹੀਂ ਮੈਂ ਮਟਨ ਸਾਹਿਬ ਦੇਖ ਕੇ ਅੱਗੇ ਸ਼੍ਰੀਨਗਰ ਵੱਲ ਲੰਘ ਜਾਣਾ ਸੀ ਅੱਜ ਵੀ। ਅੱਜ ਹੁਣ ਚਲੋ ਇਹ ਸੀਗਾ ਰਾਤ ਨੂੰ ਵੀ ਉੱਥੇ ਬੈਰਿੰਗ ਸਪ੍ਰਿੰਗਸ ਦੇ ਨੇੜੇ ਕਿਤੇ ਰੁਕਾਂਗੇ ਤੇ ਇਹ ਤੋਂ ਬਾਅਦ ਲੰਘ ਜਾਂਗੇ। ਤੇ ਹੁਣ ਫਿਲਹਾਲ ਮੈਂ ਸ਼ਾਟ ਚੱਕਣ ਚੱਲਿਆ ਗਾ। ਜਿਹੜੀ ਵੀਡੀਓ ਤੁਸੀਂ ਕੱਲ੍ਹ ਵੇਖੀ ਹੈ ਨਾ, ਉਹ ਸ਼ਾਟ ਮੈਂ ਅੱਜ ਹੁਣ ਜਾ ਕੇ ਲਊਂਗਾ। ਤੇ ਇਹ ਚੱਕਰ ਪੈ ਗਿਆ ਸੀਗਾ, ਫਿਰ ਰਾਤ ਇੱਥੇ ਰੁਕੇ ਆ। ਤੇ ਬਾਕੀ ਦੇ ਵਿੱਚ ਰਾਤ ਮੈਂ ਲੱਭ ਰਿਹਾ ਸੀ ਇੱਥੇ ਕੋਈ ਲੌਜ, ਤੇ ਪਹਿਲਾਂ ਕਿਉਂਕਿ ਮੈਂ ਗੁਰਦੁਆਰਾ ਸਾਹਿਬ ਪੁੱਛਿਆ, ਉਹ ਕਹਿੰਦੇ ਜੀ ਉੱਦਾਂ ਕਮਰੇ ਵਗੈਰਾ ਤਾਂ ਹੈ ਨਹੀਂ, ਇੱਥੇ ਰਹਿਣ ਦਾ ਪ੍ਰਬੰਧ ਹੈ ਨਹੀਂ। ਉਹਦਾ ਅਸਲ 'ਚ ਚੱਕਰ ਕੀ ਆ ਗੁਰਦੁਆਰਾ ਸਾਹਿਬ ਦਾ ਨਾ, ਇੱਥੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੇਲੇ ਜਿਹੜਾ ਇਹ ਸਥਾਨ ਬਣਾ ਦਿੱਤਾ ਗਿਆ ਸੀਗਾ। ਸੱਤ ਸਥਾਨ ਬਣੇ ਸੀ ਮੇਰੇ ਖਿਆਲ ਨਾਲ, ਜੇ ਮੈਂ ਗਲਤ ਨਹੀਂ ਹਾਂ, ਬਾਈ ਚਾਂਸ ਜੇ ਮੈਂ ਗਲਤ ਹੋਵਾਂ ਤਾਂ ਜਾਣਬੁੱਝ ਕੇ ਨਹੀਂ, ਤੁਸੀਂ ਕਰੈਕਸ਼ਨ ਕਰ ਦਿਓ ਹਨਾ, ਜੇ ਕੋਈ ਇੱਥੋਂ ਦਾ ਹੋਵੇ। ਤੇ ਹਰੀ ਸਿੰਘ ਨਲੂਆ ਜੀ ਨੇ ਆਪਣੀ ਜਗੀਰ ਦੇ ਵਿੱਚੋਂ ਬਣਵਾਏ ਸੀਗੇ ਸਥਾਨ, ਇਤਿਹਾਸ ਇਹ ਵੀ ਦੱਸਦਾ ਹੈਗਾ। ਤੇ ਪਰ ਜਦੋਂ ਫਿਰ ਡੋਗਰੇ ਆਏ ਹੈਗੇ, ਕਸ਼ਮੀਰ ਡੋਗਰਿਆਂ ਨੇ ਅੰਗਰੇਜ਼ਾਂ ਤੋਂ ਲੈ ਲਿਆ ਪੈਸੇ ਦੇ ਕੇ, ਤਾਂ ਇਹਨਾਂ ਨੇ ਨਾ ਸਥਾਨਾਂ ਨੂੰ ਸ਼ਹੀਦ ਕਰਵਾਤਾ, ਉਹ ਸਾਰੇ ਸਥਾਨ ਹਟਾ ਦਿੱਤੇ ਗਏ। ਤੇ ਬਾਅਦ ਦੇ ਵਿੱਚ ਹੁਣ ਇੱਥੇ ਵਿਵਾਦ ਇਹ ਖੜ੍ਹਾ ਹੋਇਆ ਵਿਆ, ਜਿਹੜੇ ਹਿੰਦੂ ਧਰਮ ਦੇ ਲੋਕ ਆ, ਹਿੰਦੂ ਧਰਮ ਨੂੰ ਮੰਨਣ ਵਾਲੇ ਇੱਥੋਂ ਲੋਕ ਹੈਗੇ, ਉਹ ਕਹਿ ਰਹੇ ਹੈਗੇ ਕਿ ਇੱਥੇ ਕੋਈ ਵੀ ਜਿਹੜਾ ਉਹ ਸਥਾਨ ਨਹੀਂ ਸੀਗਾ। ਹਾਲਾਂਕਿ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਨਾ ਇੱਕ 1934 ਵੇਲੇ ਦੀ ਤਸਵੀਰ ਲੱਗੀ ਵੀ ਆ, ਜਿਹਦੇ ਵਿੱਚ ਇਕੱਲਾ ਇੱਥੇ ਗੁਰਦੁਆਰਾ ਸਾਹਿਬ ਹੀ ਆ ਇਹ ਸਥਾਨ ਦੇ ਉੱਪਰ। ਉਹ ਟਾਈਮ ਦੇ ਵਿੱਚ ਕੋਈ ਮੰਦਿਰ ਦੀ ਤਸਵੀਰ ਨਹੀਂ ਆ ਉੱਥੇ, ਹਨਾ। ਤੇ ਆਹ ਬਾਈ ਕਿਵੇਂ ਚੈੱਕ ਪੋਸਟ ਲਾਈ ਬੈਠੇ ਆ। ਤੇ ਹੁਣ ਇਹਦਾ ਵੀ ਜਿਹੜਾ ਕੇਸ ਹੈਗਾ, ਉਹ ਸੁਪਰੀਮ ਕੋਰਟ ਦੇ ਵਿੱਚ ਚੱਲਿਆ ਹੋਇਆ ਹੈਗਾ ਤੇ ਥਾਂ ਜਗ੍ਹਾ ਨੂੰ ਲੈ ਕੇ ਵਿਵਾਦ ਆ। ਤੇ ਸੁਪਰੀਮ ਕੋਰਟ ਦਾ ਫੈਸਲਾ ਇਹ ਆ, ਨਾ ਤਾਂ ਭਾਈ ਵੀ ਆਪਣੇ ਵਾਲੇ ਕੰਸਟਰਕਸ਼ਨ ਕਰ ਸਕਦੇ ਆ ਉੱਥੇ ਕੋਈ ਵੀ, ਤੇ ਨਾ ਹੀ ਕਰ ਸਕਦੇ ਆ ਉਹ। ਸੋ ਉਹ ਚੱਕਰ ਦੇ ਵਿੱਚ ਇੱਥੇ ਵੀ ਕੁਝ ਬਣ ਰਹੇ ਆ। ਸੰਗਤਾਂ ਉਡੀਕ ਕਰ ਰਹੀਆਂ ਨੇ ਕਦੋਂ ਗੁਰੂ ਮਹਾਰਾਜ ਹਨਾ ਕਿਰਪਾ ਕਰਨਗੇ ਤੇ ਇਹ ਸਥਾਨਾਂ ਨੂੰ ਜਿਹੜੇ ਉਹ ਬਣਾਉਣਗੇ। ਸੋ ਉਹਦੇ ਕਰਕੇ ਇੱਥੇ ਕੋਈ ਰਹਿਣ ਦਾ ਉੱਦਾਂ ਪ੍ਰਬੰਧ ਨਹੀਂ ਹੈ ਜਿਵੇਂ ਬਾਕੀ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਹੁੰਦਾ। ਪਰ ਰਾਤ ਜਦੋਂ ਮੈਂ ਇੱਥੇ ਰੁਕਿਆ ਤਾਂ ਪਹਿਲਾਂ ਸਿੰਘ ਸਾਹਿਬ ਨੇ ਮੈਨੂੰ ਕਹਿ ਤਾ, ਜਿਹੜੇ ਬਾਹਰ ਬੈਠੇ ਸੀਗੇ, ਸਿੰਘ ਸਾਹਿਬ ਨਹੀਂ ਸੀਗੇ, ਜਿਹੜੇ ਗ੍ਰੰਥੀ ਸਿੰਘ ਉਹ ਨਹੀਂ ਸੀ, ਉਹ ਪਾਠ ਕਰ ਰਹੇ, ਰਹਿਰਾਸ ਸਾਹਿਬ ਦਾ ਪਾਠ ਚੱਲ ਰਿਹਾ ਸੀ ਤੇ ਬਾਹਰੇ ਬੈਠੇ ਸੀ ਸਿੰਘ ਜੀ। ਮੈਂ ਉਹਨਾਂ ਨੂੰ ਪੁੱਛਿਆ ਵੀ ਮੈਂ ਰਾਤ ਰੁਕਣੀ ਆ, ਵੀ ਜਾਂ ਤਾਂ ਮੈਨੂੰ ਕੋਈ ਲੌਜ ਹੋਟਲ ਵਗੈਰਾ ਮੈਨੂੰ ਗੂਗਲ ਤੇ ਲੱਭ ਨਹੀਂ ਰਿਹਾ, ਤੁਸੀਂ ਦੱਸ ਦਿਓ ਜੇ ਕੋਈ ਨੇੜੇ ਹੈਗਾ ਗਾ, ਵੀ ਸਵੇਰੇ ਮੈਂ ਦਰਸ਼ਨ ਮੇਲਾ ਕਰਕੇ ਚੱਲ ਜੂੰਗਾ। ਤੇ ਉਹ ਕਹਿੰਦੇ ਵੀ ਇੱਥੇ ਤਾਂ ਹੈ ਨਹੀਂਗਾ ਤੇ ਨਾ ਗੁਰਦੁਆਰਾ ਸਾਹਿਬ ਦੇ ਵਿੱਚ ਜਗ੍ਹਾ। ਚਲੋ ਮੈਂ ਬਸ ਜਾ ਕੇ ਫਿਰ ਮੈਨੂੰ ਇਹ ਹੋ ਗਿਆ ਵੀ ਹੁਣ ਜਾਂ ਤਾਂ ਸ਼੍ਰੀਨਗਰ ਜਾਣਾ ਪੈਣਾ ਜਾਂ ਫਿਰ ਆਪਦੇ ਟੈਂਟ ਨੂੰ ਥਾਂ ਦੇਖਦੇ ਆ। ਟੈਂਟ ਨੂੰ ਮੈਨੂੰ ਬਾਹਰ ਦੋ ਸਿੰਘ ਖੜੇ ਸੀਗੇ, ਬਾਈ ਜੀ ਹੋਰਾਂ ਦੇ ਦੱਸਣ ਦੇ ਮੁਤਾਬਕ ਆ ਕੇ ਉਹ, ਤੇ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਨਹੀਂ ਤੁਸੀਂ ਕਿਤੇ ਨਾ ਜਾਓ, ਹੁਣ ਰਾਤ ਹੋਣ ਵਾਲੀ ਆ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਰੁਕੋ, ਅਸੀਂ ਤੁਹਾਡਾ ਪ੍ਰਬੰਧ ਕਰਵਾ ਦਿੰਦੇ ਆ। ਤੇ ਫਿਰ ਉਹ ਗਏ ਤੇ ਉਹਨਾਂ ਨੇ ਗ੍ਰੰਥੀ ਸਿੰਘ ਜੀ ਜਿਹੜੇ ਇੱਥੇ ਸੀਗੇ, ਉਹ ਇੱਥੋਂ ਦੇ ਹੈਗੇ, ਬਸ ਥੋੜੀ ਦੂਰ ਉਹਨਾਂ ਦਾ ਪਿੰਡ ਆ, ਤੇ ਉਹ ਉਹਨਾਂ ਨੂੰ ਕਹਿ ਕੇ ਫਿਰ ਮੇਰਾ ਜਿਹੜਾ ਉਹ ਬਿਸਤਰਾ ਉਹ ਕਮਰੇ ਦੇ ਵਿੱਚ ਲਵਾਤਾ। ਤਿੰਨ ਰਜ਼ਾਈਆਂ ਦੇ ਗਏ ਸੀ ਮੈਨੂੰ, ਥੱਲੇ ਕੰਬਲ ਤੇ ਥੱਲੇ ਇਦੂੰ ਗੱਦਾ, ਤੇ ਹੋਰ ਮੇਰੇ ਕੋਲ ਦੋ ਰਜ਼ਾਈਆਂ ਰੱਖ ਗਏ ਸੀ। ਕਹਿੰਦੇ ਜੇ ਤੈਨੂੰ ਠੰਡ ਲੱਗੀ ਕੋਈ ਚੱਕਰ ਨਹੀਂ, ਤੂੰ ਇੱਥੇ ਰਜ਼ਾਈ ਲੈ ਲਈਂ। ਗ੍ਰੰਥੀ ਸਿੰਘ ਕਹਿੰਦੇ ਜੇ ਭਾਈ ਤੈਨੂੰ ਠੰਡ ਲੱਗੀ, ਮੇਰੇ ਕਮਰੇ 'ਚ ਹੀਟਰ ਫਿੱਟ ਕੀਤਾ ਹੋਇਆ, ਜੇ ਬਾਈ ਚਾਂਸ ਠੰਡ ਲੱਗਦੀ ਆ, ਜਦੋਂ ਮਰਜ਼ੀ ਆ ਕੇ ਗੇਟ ਖੁੱਲ੍ਹਾ ਗਾ, ਆ ਕੇ ਉੱਥੇ ਰੁਕ ਜੀਂ। ਰੋਟੀ ਉਹਨਾਂ ਨੇ ਮੈਨੂੰ ਕਹਿਤਾ ਸੀ ਅਸੀਂ ਆਪਦੇ ਘਰੋਂ ਮੰਗਾਵਾਂਗੇ, ਪਰ ਚਲੋ ਗੁਰੂ ਮਹਾਰਾਜ ਹਨਾ ਦੱਦਾ ਦਾਤਾ ਦੇਵਨਹਾਰ, ਤੇ ਉਹਨਾਂ ਨੇ ਫਿਰ ਆਪਾਂ ਨੂੰ ਪ੍ਰਸ਼ਾਦਾ ਪਾਣੀ ਆਪ ਹੀ ਛਕਾਤਾ। ਤੇ ਇੱਥੇ ਜਿਹੜੇ ਨਾਲ ਕਿਉਂਕਿ ਫੌਜ ਹੁੰਦੀ ਆ, ਤੇ ਉਹਨਾਂ ਜਵਾਨਾਂ ਨੇ ਆਪਦੇ ਨਾਲ ਹੀ ਪ੍ਰਸ਼ਾਦਾ ਇੱਕ ਬਸ ਮੇਰੇ ਕੁ ਜੋਗਾ ਉਹ ਫੜਾ ਗਏ ਸੀਗੇ ਇੱਥੇ। ਸੋ ਇਹ ਜੀ ਕੱਲ ਹੋਇਆ ਆਪਣੇ ਨਾਲ, ਤੇ ਕਿਉਂਕਿ ਜੋ ਗੁਰੂ ਨਾਨਕ ਦੇ ਦਰਬਾਰ ਤੇ ਆ ਗਏ ਹਨਾ, ਖਾਲੀ ਤਾਂ ਕੋਈ ਆਪਾਂ ਜਾ ਹੀ ਨਹੀਂ ਸਕਦਾ ਇੱਥੋਂ। ਇਹ ਚੀਜ਼ ਸੀ। ਗੁਰਦੁਆਰਾ ਸਾਹਿਬ ਉਹ ਬਹੁਤ ਸੋਹਣਾ ਬਣਿਆ ਹੋਇਆ ਹੈਗਾ, ਚਾਰੇ ਪਾਸੇ ਨਾਲ ਹੀ ਮੰਦਿਰ ਨੇ ਤੇ ਮਿਲਟਰੀ ਇੱਥੇ ਤਿੰਨ ਚਾਰ ਬੰਕਰ ਆ ਗਏ, ਉਹ ਪੱਕੇ ਹੀ ਹੁੰਦੇ ਹੁੰਦੇ ਹੈਗੇ। ਅਸੀਂ ਪਹਿਲਾਂ ਆਏ ਸੀ ਉਦੋਂ ਵੀ ਇਹ ਬੰਕਰ ਪੱਕੇ ਹੀ ਆ ਗਏ, ਉਸੇ ਥਾਂ ਤੇ ਸੀਗੇ। ਠੀਕ ਹੈ ਜੀ, ਉੱਦਾਂ ਸ਼੍ਰੀਨਗਰ ਇੱਥੋਂ 1 ਘੰਟੇ, 1.5 ਘੰਟੇ ਦੀ ਵਾਟ ਆ ਗਈ ਤੇ ਅੱਜ ਆਪਾਂ ਸ਼੍ਰੀਨਗਰ ਚੱਲਾਂਗੇ ਹੁਣ। ਤੇ ਪਰ ਪਹਿਲਾਂ ਮੈਂ ਆਹ ਥੋੜਾ ਸ਼ਾਟ ਚੱਕ ਲਿਆਵਾਂ। ਇਹ ਕਸ਼ਮੀਰ ਦੇ ਉਹ ਜ਼ਿਲ੍ਹੇ ਆ ਗਏ ਜਿਨ੍ਹਾਂ ਦੇ ਵਿੱਚ ਮਤਲਬ ਜਿਹੜੇ ਪੰਜਾਬੀ ਪਰਿਵਾਰ ਆ, ਸਿੱਖ ਪਰਿਵਾਰ ਆ ਗਏ ਹਨਾ, ਉਹ ਬਹੁਤ ਰਹਿੰਦੇ ਹੈਗੇ। ਤੇ ਇੱਥੋਂ ਦੇ ਜਿਹੜੇ ਇਹ ਲੋਕ ਆ ਗਏ, ਇਹ ਕਸ਼ਮੀਰੀ ਵੀ ਬੋਲ ਲੈਂਦੇ ਆ ਤੇ ਪਹਾੜੀ ਪੰਜਾਬੀ ਵੀ। ਪਹਾੜੀ ਪੰਜਾਬੀ ਮੈਂ ਤਾਂ ਕਹਿੰਦਾ ਕਿਉਂਕਿ ਜਿਹੜਾ ਸਲੈਂਗ ਆ ਨਾ, ਉਹ ਦੀਂਹਦਾ ਹੈਗਾ ਇਹਨਾਂ ਨੂੰ, ਮਤਲਬ ਜਿਹੜੀ ਪਹਾੜੀ ਬੋਲੀ ਆ ਜਾਂਦੀ ਆ ਪੰਜਾਬੀ ਦੀ, ਸੋਹਣੀ ਬਹੁਤ ਲੱਗਦੀ ਆ ਜਦੋਂ ਬੋਲਦੇ ਹੈਗੇ ਇਹ। ਤੇ ਉਹ ਇੱਥੋਂ ਦੇ ਲੋਕ ਇਹ ਬੋਲਦੇ ਹੈਗੇ। ਇਹ ਪਤਾ ਨਹੀਂ ਕਿਹੜਾ ਪਿੰਡ ਆ, ਉਹ ਲੰਘ ਰਿਹਾ। ਇੱਥੇ ਹੀ ਪਿੱਛੇ ਗੁਰਦੁਆਰਾ ਸਾਹਿਬ ਸੀਗਾ, ਕੱਲ੍ਹ ਰਾਤੀ ਮੈਂ ਇੱਥੋਂ ਮੁੜ ਕੇ ਗਿਆ ਸੀਗਾ, ਇੱਥੋਂ ਮੈਨੂੰ ਇਹਨਾਂ ਨੇ ਮਨਾ ਕਰਤਾ, ਕਹਿੰਦੇ ਗਾਹਾਂ ਰੁਕਣ ਨੂੰ ਕੁਛ ਨਹੀਂ ਹੈਗਾ, ਵਾਪਸ ਤੁਸੀਂ ਮਟਨ ਜਾਓ। ਮਟਨ ਗਿਆ ਤਾਂ ਫਿਰ ਜਿਹੜਾ ਤੁਹਾਨੂੰ ਦੱਸਿਆ ਭਾਈ ਉਹ ਸਾਰਾ ਕੁਛ ਹੋਇਆ। ਪ੍ਰਸ਼ਾਦਾ ਪਾਣੀ ਹਜੇ ਆਪਾਂ ਕੁਛ ਵੀ ਨਹੀਂ ਛਕਿਆ। ਸਵੇਰੇ ਸਿੰਘ ਸਾਹਿਬ ਨੇ ਆਪਾਂ ਨੂੰ ਕਸ਼ਮੀਰੀ ਕਾਹਵਾ ਦਿੱਤਾ ਸੀਗਾ ਤੇ ਉਹਨਾਂ ਨੇ ਆਪਦੇ ਵਾਸਤੇ ਬਣਾਇਆ ਸੀ, ਮੇਰੇ ਵਾਸਤੇ ਵੀ ਬਣਾਤਾ। ਤੇ ਕਾਹਵਾ ਛਕ ਕੇ ਆਪਾਂ ਹੁਣ ਚੱਲੇ ਹੋਏ ਆ। ਦੇਖਾਂਗੇ, ਹਜੇ ਨਹੀਂ, ਬਾਅਦ ਦੇ ਵਿੱਚ ਛਕਾਂਗੇ ਪ੍ਰਸ਼ਾਦਾ, ਕਿਉਂਕਿ ਜਦੋਂ ਸਵੇਰੇ ਰੋਟੀ ਖਾ ਲੈਂਦੇ ਆ ਨਾ, ਸੁਸਤੀ ਬਹੁਤ ਪੈ ਜਾਂਦੀ ਆ। ਹੁਣ ਦਿਮਾਗ ਦੇ ਘੋੜੇ ਦਗੜ ਦਗੜ ਦੌੜ ਰਹੇ ਆ, ਫਿਲਹਾਲ ਇਹਨਾਂ ਨੂੰ ਦੌੜਨ ਦਈਏ ਆਪਾਂ ਜਿੰਨਾ ਭੱਜ ਸਕਦੇ ਆ ਇਹ। ਤੇ ਆਹ ਜਿਹੜੇ ਤੁਸੀਂ ਚਾਰੇ ਪਾਸੇ ਮੇਰੇ ਦੇਖ ਰਹੇ ਹੋ ਨਾ ਲੰਡੇ ਜਿਹੇ ਹੋਏ, ਇਹ ਸਾਰੇ ਸੇਬਾਂ ਦੇ ਬਾਗ ਆ। ਤੜਾਈ ਦਾ ਕੰਮ ਤਾਂ ਪਤਾ ਨਹੀਂ ਕਦੋਂ ਕੁ ਦਾ ਨਿਬੜ ਗਿਆ, ਹੁਣ ਤਾਂ ਖੈਰ ਪੱਤੇ ਵੀ ਨਿਬੜ ਗਏ ਇਹਨਾਂ ਦੇ। ਸਾਰੇ ਇਹ ਸੇਬਾਂ ਦੇ ਬਾਗ ਆ ਚਾਰੇ ਪਾਸੇ, ਜਿਹੜੇ ਕਿਸੇ ਟਾਈਮ ਸੋਹਣਾ ਰੰਗ ਬੰਨ੍ਹਦੇ ਹੋਣਗੇ। ਇੱਥੋਂ ਦੀ ਲੰਘੇ ਆਗੇ, ਦੋਨੇ ਪਾਸੇ ਆ ਸੇਬਾਂ ਦੇ ਬਾਗ ਤੇ ਤਾਜ਼ੇ ਤਾਜ਼ੇ ਉਦੋਂ ਸੇਬ ਖਾ ਕੇ ਗਏ ਸੀਗੇ। ਕਿਆ ਬਾਤ ਆ, ਪਰ ਦੇਖਣ ਦੇ ਵਿੱਚ ਐ ਵੀ ਇਹ ਸੋਹਣੇ ਲੱਗ ਰਹੇ ਹੈਗੇ। ਤੇ ਇੱਥੇ ਨਾ ਬਰਫ਼ ਦਾ, ਜਿਵੇਂ ਆਪਾਂ ਲਦਾਖ ਦੇ ਵਿੱਚ ਦੇਖਿਆ ਸੀਗਾ, ਇੱਥੇ ਵੀ ਬਰਫ਼ ਦਾ ਚੱਕਰ ਪਿਆ ਪਿਆ। ਸਨੋ ਬਹੁਤ ਘਟ ਗਈ ਇੱਥੇ। ਇਸ ਵਾਰੀ ਤਾਂ ਕਹਿੰਦੇ ਸਾਲ ਦੇ ਵਿੱਚ ਮੀਂਹ ਵੀ ਦੋ ਹੀ ਪਏ ਹੈਗੇ। ਉਹ ਵੱਡੀ ਇੱਕ ਚਿੰਤਾ ਦਾ ਵਿਸ਼ਾ ਬਣਿਆ ਪਿਆ ਲੋਕਾਂ ਵਾਸਤੇ ਇਹ ਗਲੋਬਲ ਵਾਰਮਿੰਗ ਜਿਹੜੀ, ਇਹ ਕੋਈ ਬੰਦਾ ਇਹਨੂੰ ਸੀਰੀਅਸ ਨਹੀਂ ਲੈ ਰਿਹਾ ਨਾ, ਪਰ ਇਹ ਬਹੁਤ ਸੀਰੀਅਸ ਲੈਣ ਦੀ ਚੀਜ਼ ਹੈਗੀ। ਕਿਆ ਹੀ ਬਾਤ ਹੈ ਯਾਰ, ਇਹਨੂੰ ਕਹਿੰਦੇ ਆ ਜੰਨਤੇ ਕਸ਼ਮੀਰ। ਧੁੰਦ ਦਾ ਮਾਹੌਲ ਕਿੱਡਾ ਸੋਹਣਾ ਲੱਗ ਰਿਹਾ ਹੈਗਾ, ਵਾਹ, ਦਿਲ ਖੁਸ਼ ਕਰਤਾ ਅੱਜ ਆਹ ਵਿਊ ਨੇ। ਐਂਟਰੀ।
एंट्री करो।
ਹਾਂਜੀ, ਹਾਂਜੀ।
जाना कहाँ है सर जी?
ਵੈਰੀਨਾਗ ਸਰ।
कहाँ?
ਵੈਰੀਨਾਗ ਸਪ੍ਰਿੰਗਸ।
वेरीनाग।
ਹਾਂਜੀ। ਚੈੱਕ ਪੋਸਟ ਇਦਾਂ ਦੇ ਜਿਹੜੇ ਉਹ ਜਗ੍ਹਾ ਜਗ੍ਹਾ ਤੇ ਮਿਲ ਜਾਂਦੇ ਹੈਗੇ। ਐਂਟਰੀ ਹੁੰਦੇ ਆ, ਕਈ ਵਾਰੀ ਪੁੱਛ ਪੜਤਾਲ ਕਰ ਲੈਂਦੇ ਆ, ਭਾਈ ਕਿੱਥੋਂ ਆਏ ਹੋ, ਕਿੱਥੇ ਜਾਣਾ, ਕੀ ਚੱਕਰ ਹੈ, ਕਿਉਂ ਘੁੰਮਦੇ ਹੋ। ਸੋ ਦੱਸ ਕੇ ਉਹਨਾਂ ਨੂੰ ਤਸੱਲੀ ਕਰਾ ਕੇ ਆਪਦਾ ਅੱਗੇ ਚੱਲ ਪਓ ਜੀ। ਮਤਲਬ ਇਹਨਾਂ ਨਾਲ ਕੋਈ ਬਹਿਸ ਬਸਾਈ ਤਾਂ ਚਲੋ ਆਪਾਂ ਕਾਹਦੀ ਕਰਨੀ, ਇਹ ਵੀ ਨਹੀਂ ਕਰਦੇ ਵਿਚਾਰੇ ਉੱਦਾਂ। ਕਈ ਕਈ ਵਾਰ ਹੁੰਦਾ ਜਿਹੜੀ ਇੱਥੇ ਟ੍ਰੈਫਿਕ ਪੁਲਿਸ ਆ ਗਈ, ਉਹ ਥੋੜ੍ਹੀ ਜਿਹੀ ਮਤਲਬ ਠੀਕ ਨਹੀਂ ਹੈਗੀ। ਬਾਕੀ ਜਿਹੜੀ ਨੋਰਮਲ ਪੁਲਿਸ ਆ J&K ਦੀ, ਬਹੁਤ ਵਧੀਆ ਹੈਗੀ ਇਹ। ਲਓ ਜੀ, ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ ਵਲੌਗ ਦੇ ਵਿੱਚ। ਇਹ ਉਹ ਜਗ੍ਹਾ ਹੈਗੀ ਜਿੱਥੇ ਕੱਲ੍ਹ ਮੈਂ ਸਪੈਸ਼ਲ ਕੱਲ੍ਹ ਦੀ ਵੀਡੀਓ ਚੱਲਦੀ ਛੱਡ ਕੇ ਸ਼ੂਟ ਕਰਨ ਆਇਆ ਸੀ। ਤੇ ਇੱਥੋਂ ਜਿਹੜਾ ਇਹ ਜਿਹਲਮ ਹੈਗਾ, ਉਹ ਵਗਣਾ ਸ਼ੁਰੂ ਹੁੰਦਾ ਤੇ ਵਾਕਈ ਦੇ ਵਿੱਚ ਬਹੁਤ ਖੂਬਸੂਰਤ ਤੇ ਲਾਜਵਾਬ ਥਾਂ ਸੀ। ਕੱਲ੍ਹ ਰੂਹ ਖੁਸ਼ ਹੋ ਗਈ ਅੱਜ ਇੱਥੇ ਆ ਕੇ। ਖੈਰ, ਤੁਸੀਂ ਇਹ ਕੱਲ੍ਹ ਦੇਖ ਲਿਆ, ਮੈਂ ਹਜੇ ਦੇਖੀ ਜਾ ਰਿਹਾ, ਕਿਉਂਕਿ ਵੀਡੀਓ ਥੋੜ੍ਹਾ ਜਿਹਾ ਘੱਚ ਮਚੋਲਾ ਜਿਹਾ ਹੋ ਗਿਆ ਸੀ, ਉਹਦੇ ਕਰਕੇ ਵੀਡੀਓ ਕਿਸੇ ਤਨ ਪੱਤਨ ਲਾਉਣੀ ਸੀ। ਜੇ ਇਹ ਵੀਡੀਓ ਮੈਂ ਹੁਣ ਇੱਥੋਂ ਨਾ ਸ਼ੁਰੂ ਕਰਦਾ ਤਾਂ ਫੇਰ ਉਹੀ ਫਿਰ ਪਾਣੀ 'ਚ ਮਧਾਣੀ ਵਾਲਾ ਕੰਮ ਹੋ ਜਾਣਾ ਸੀ।
ਤੇ ਇਹ ਉਹ ਸਿਰਾ ਤੁਹਾਨੂੰ ਦਿਖਾਇਆ ਜਿੱਥੋਂ ਜਿਹੜਾ ਇਹ ਜਿਹਲਮ ਹੈਗਾ ਉਹ ਵਗਣਾ ਸ਼ੁਰੂ ਹੋ ਜਾਂਦਾ। ਤੇ ਕੱਲ੍ਹ ਇੱਕ ਚੀਜ਼ ਮੈਂ ਸਕਿੱਪ ਕਰ ਗਿਆ ਵੀਡੀਓ, ਕਿਉਂਕਿ ਮੈਂ ਸਾਰੀ ਐਡਿਟ ਇੱਥੇ ਬਹਿ ਕੇ ਕਰ ਲਈ ਸੀ। ਇੱਥੋਂ ਇੱਕ ਲੰਘਦੇ ਬਾਈ, ਕਸ਼ਮੀਰੀ ਬਾਈ ਨੇ ਮੈਨੂੰ ਇਹ ਦੱਸਿਆ ਕਿ ਭਾਈ ਵੀਰ ਸਿੰਘ ਹੋਰਾਂ ਨੇ ਇਹਦੇ ਬਾਰੇ ਬਹੁਤ ਸੋਹਣਾ ਲਿਖਿਆ ਸੀ। ਹੁਣ ਉਹ ਖੈਰ ਲਿਖਿਆ ਕੀ ਸੀ, ਇਹ ਅੱਜ ਰਾਤ ਨੂੰ ਮੈਂ ਜਾ ਕੇ ਲੱਭੂੰਗਾ। ਇੰਸਟਾਗ੍ਰਾਮ ਦੀ ਜਿਹੜੀ ਪੋਸਟ ਆ ਉਹਦੇ ਤੇ ਪਾ ਦੂੰਗਾ ਤੇ ਜਿਹੜੀ ਆਪਣੀ YouTube ਤੇ ਪੋਸਟ ਪਾਉਂਦਾ ਹੁੰਦਾ ਮੈਂ ਉਹਦੇ ਤੇ ਪਾ ਦੂੰਗਾ। ਜਗ੍ਹਾ ਵਾਕਈ ਦੇ ਵਿੱਚ ਬਹੁਤ ਖੂਬਸੂਰਤ ਤੇ ਬਹੁਤ ਕਮਾਲ ਦੀ ਆ। ਆਹ ਜਿਹੜੇ ਸਾਈਡਾਂ ਤੇ ਐਂ ਦੋ ਵੱਡੇ ਰੁੱਖ ਲੱਗੇ ਆ ਨਾ, ਇਸ ਜਿਹੜਾ ਅੰਦਰੋਂ ਇਹਨੂੰ ਦੇਖਣ ਦੇ ਵਿੱਚ ਹੋਰ ਵੀ ਖੂਬਸੂਰਤ ਬਣਾ ਦਿੰਦੇ ਆ। ਇਹਨਾਂ ਦਾ ਪੈਂਦਾ ਪਰਛਾਵਾਂ, ਕਿਆ ਬਾਤ ਹੈ ਜੀ। ਆਹ ਦੇਖੋ, ਚਾਰੇ ਪਾਸੇ ਐ ਗਾਰਡਨ ਤੇ ਆਹ ਜਾ ਰਿਹਾ ਜਿਹਲਮ ਵਗਦਾ ਹੁਣ ਇੱਥੋਂ। ਠੀਕ ਹੈ ਜੀ, ਇਹ ਥਾਂ ਦੇਖ ਲਈ ਸੀ ਆਪਾਂ ਕੱਲ੍ਹ। ਜੇ ਕੱਲ੍ਹ ਦੀ ਵੀਡੀਓ ਸਕਿੱਪ ਹੋ ਗਈ ਸੋਥੋਂ ਤਾਂ ਜਾ ਕੇ ਦੇਖਿਓ। ਮੇਰੀ ਜ਼ਿੰਦਗੀ ਦੀ ਗਿਣਵੀਆਂ ਵੀਡੀਓ ਵਿੱਚੋਂ ਇਹ ਸਭ ਤੋਂ ਜਿਹੜੀ ਸੋਹਣੀ ਵੀਡੀਓ ਬਣੀ ਹੈਗੀ। ਕਿਆ ਬਾਤ ਹੈ, ਨਜ਼ਾਰਾ ਆ ਗਿਆ, ਮਤਲਬ ਸਵਾਦ ਜਿਹਾ ਆਇਆ। ਹਜੇ ਵੀ ਮੈਂ ਫੀਲ ਜਿਹੀ 'ਚ ਫਿਰਦਾ ਇਹਦੀ ਕਿ ਅੱਜ ਮਾੜਾ ਜਿਹਾ ਮੂਡ ਸੈੱਟ ਹੋਇਆ। ਘਰੇ ਜਿੱਦੇ ਚੱਲਿਆ ਸੀ ਨਾ, ਐਂ ਜੇ ਸੀ ਪਤਾ ਨਹੀਂ ਕੀ ਦੇਖਣਾ ਕੀ ਨਾ। ਊਂ ਥਾਵਾਂ ਮੈਂ ਲਿਖ ਲਈਆਂ ਸੀ ਜਿਹੜੀਆਂ ਜਿਹੜੀਆਂ ਦੇਖਣੀਆਂ ਸੀ, ਪਰ ਇਹਨੇ ਬਸ ਇੱਕ ਰੰਗ ਜਿਹਾ ਬੰਨ੍ਹਤਾ ਥਾਂ ਨੇ। ਠੀਕ ਹੈ ਜੀ, ਹੁਣ ਇੱਥੋਂ ਚੱਲਦੇ ਹਾਂ ਆਪਾਂ, ਚੱਲ ਕੇ ਮੋਟਰਸਾਈਕਲ ਚੱਕੀਏ ਤੇ ਅੱਗੇ ਸ਼੍ਰੀਨਗਰ ਵੱਲ ਨੂੰ ਚੱਲੀਏ। ਠੀਕ ਹੈ ਭਾਈ, ਆਹ ਦੇਖੋ, ਐਂ ਸਾਈਡ ਤੇ ਸਾਰੀ ਇਹ ਬਣੀ ਹੋਈ ਸੀ। ਆਪਾਂ ਇੱਧਰਲੇ ਗੇਟ ਰਾਹੀਂ ਆ ਗਏ ਸੀ। ਗੇਟ ਮੇਰੇ ਖਿਆਲ ਨਾਲ ਇਹਦਾ ਉੱਧਰ ਵੀ ਚਾਰੇ ਪਾਸੇ ਗੇਟ ਹੋਣਗੇ ਇਹਦੇ। ਘੈਂਟ ਆ ਥਾਂ। ਠੀਕ ਹੈ ਜੀ ਸਰ, ਸ਼ੁਕਰੀਆ, ਓਕੇ। ਦੇਖ ਕੇ ਆਪਾਂ ਬੈਰਿੰਗ ਸਪਰਿੰਗ, ਜਿਹਲਮ ਦਾ ਫਟਾਰਾ, ਹੁਣ ਆਪਾਂ ਚੱਲੇ ਆ। ਇਹ ਬਾਈ ਵਰਗੇ ਸੀਗੇ ਇੱਥੇ, ਊਂ ਟਿਕਟ ਕੱਟਦੇ ਆ ਤੇ 15-20 ਮਿੰਟ ਹੋ ਗਏ ਬਾਈ ਨਾਲ ਗੱਲਾਂ ਕਰੀ ਜਾਂਦੇ ਨੂੰ। ਬਾਈ ਕਹਿੰਦਾ ਕਿੱਥੇ ਕਿੱਥੇ ਘੁੰਮੇ, ਫਿਰ ਬਾਈ ਨੂੰ ਪਿਛਲੇ ਸਾਲ ਦਾ ਸਾਰਾ ਰਿਕਾਰਡ ਚੱਕ ਕੇ ਦੱਸਿਆ, ਭਾਈ ਇੱਥੇ ਇੱਥੇ ਗਏ ਸੀ ਅਸੀਂ। ਰਾਹ ਬਾਈ ਨੇ ਦੱਸਿਆ, ਕਹਿੰਦਾ ਸਿੱਧੇ ਚਲੇ ਜਾਓ, 4 ਕਿਲੋਮੀਟਰ ਬਾਅਦ ਜਾ ਕੇ ਇੱਕ ਕੈਂਪ ਕੋਲੋਂ ਰਾਹ ਪਾਟੂ, ਤੁਹਾਨੂੰ ਵੱਡੇ ਹਾਈਵੇ ਤੇ ਲੈ ਜਾਊਗਾ। ਸ੍ਰੀਨਗਰ ਇੱਥੋਂ ਹੈਗਾ ਜੀ 85 ਕਿਲੋਮੀਟਰ, 1 ਘੰਟਾ 47 ਮਿੰਟ ਹਰੇ 'ਚ ਦਿਖਾ ਰਿਹਾ, ਯਾਨੀ ਕਿ ਕੋਈ ਰਾਹ ਦੇ ਵਿੱਚ ਟ੍ਰੈਫਿਕ ਜਾਮ ਹੈ ਨਹੀਂ ਹਜੇ ਤੱਕ ਤਾਂ। ਕਸ਼ਮੀਰ ਇਦਾਂ ਦੀ ਜਗ੍ਹਾ, ਇਹਨੂੰ ਜਿਹੜੇ ਰੰਗ 'ਚ ਦੇਖਦੇ ਆ ਨਾ, ਤਾਂ ਹਰੇਕ ਰੰਗ ਅੱਡ ਅੱਡ ਹੁੰਦਾ ਹੈਗਾ। ਪਰ ਆਹ ਜਿਹੜਾ ਦਰਖਤਾਂ ਦਾ ਰੰਗ ਹੈ, ਇਹ ਵੀ ਬਹੁਤ ਸੋਹਣਾ ਲੱਗ ਰਿਹਾ ਹੈਗਾ। ਲਾਲ ਲਾਲ ਹੋਏ ਇਹਨਾਂ ਦੇ ਪੱਤੇ ਤੇ ਹੁਣ ਪੱਤਝੜ ਦਾ ਮੌਸਮ ਆ, ਜੇ ਇੱਕ ਤਾਂ ਮੀਂਹ ਪੈਂਦਾ ਜਾਂ ਕੋਈ ਤੇਜ਼ ਝਖੇੜਾ ਆਇਆ ਤਾਂ ਸਾਰੇ ਪੱਤੇ ਜਿਹੜੇ ਉਹ ਝੜ ਕੇ ਥੱਲੇ ਆ ਜਾਣਗੇ। ਬੱਸ ਸਟਾਪਾਂ ਦੀ ਥਾਂ ਤੇ ਇੱਥੇ ਥਾਂ ਥਾਂ ਤੇ ਤੁਹਾਨੂੰ ਜਿਹੜੇ ਇਹ ਟੈਕਸੀ ਸਟਾਪ ਆ, ਇਹਨਾਂ ਤੇ ਭੀੜ ਜ਼ਿਆਦਾ ਮਿਲਦੀ ਆ। ਸਾਰੇ ਜਿਹੜੇ ਛੋਟੇ ਵੱਡੇ ਪਿੰਡਾਂ ਨੂੰ ਇਹ ਆਹੀ ਗੱਡੀਆਂ ਚੱਲਦੀਆਂ ਨੇ, ਜਿਨ੍ਹਾਂ ਵਿੱਚ ਲੋਕ ਬਹਿ ਕੇ ਜਾਂਦੇ ਆ। ਰਾਹ ਦੇ ਵਿੱਚ ਵੀ ਥਾਂ ਥਾਂ ਤੇ ਹੱਥ ਜਿਹਾ ਮਾਰ ਲੈਂਦੇ ਆ, ਗੱਡੀ ਉੱਥੇ ਹੀ ਠੱਲ ਲੈਂਦੇ ਆ ਤੇ ਸਵਾਰੀ ਚੜ੍ਹਾ ਲੈਂਦੇ ਹੈਗੇ। ਪੂਰੀਆਂ ਲੱਦੀਆਂ ਲੱਦਾਈਆਂ ਜਾਂਦੀਆਂ ਗੱਡੀਆਂ ਜਿਹੀਆਂ ਇਹ, ਊਂ ਨਹੀਂ ਹੈਗਾ ਇਹ ਕੋਈ ਜਿਵੇਂ ਬੱਸ ਸਟਾਪ ਹੁੰਦਾ ਹਨਾ, ਐਵੇਂ ਲਾ ਭਰਿਆ ਪਿਆ ਟੈਕਸੀ ਸਟਾਪ ਦਾ। ਪੈਸੇਂਜਰ ਸ਼ੈਲਟਰ, ਖੈਰ ਬੱਸ ਤਾਂ ਊਂ ਆਉਂਦੀਆਂ ਨੇ, ਐ ਨਹੀਂ ਹੈਗਾ ਬੱਸ ਨਾ ਆਉਣ, ਪਰ ਇਹ ਵੱਡਾ ਜਿਹੜਾ ਆਵਾਜਾਈ ਦਾ ਸਾਧਨ ਹੈ ਇੱਥੇ, ਉਹ ਪਬਲਿਕ ਟਰਾਂਸਪੋਰਟ ਦੀ ਥਾਂ ਤੇ ਇਹੀ ਵਰਤਿਆ ਜਾਂਦਾ ਹੈਗਾ।
ਇੱਕ ਵਾਰ ਵਾਪਸ ਫੇਰ ਤੋਂ ਆਪਾਂ ਅਨੰਤਨਾਗ ਦੇ ਵਿੱਚ ਆ ਗਏ। ਹੁਣ ਇਹ ਮੈਨੂੰ ਇਹ ਨਹੀਂ ਪਤਾ ਵੀ ਇਹਨਾਂ ਥਾਵਾਂ ਨੂੰ ਨਾਗ ਕਾਹਤੋਂ ਲੱਗਦਾ ਪਿੱਛੇ, ਹਨਾ? ਜਿਵੇਂ ਅੱਜ ਸੀ ਆਪਾਂ ਵੈਰੀ ਨਾਗ, ਇਹ ਅਨੰਤਨਾਗ ਆ। ਖੌਰੇ ਕੀ ਕਾਰਨ ਇਹਦੇ ਪਿੱਛੇ। ਵੱਡੇ ਰੋਡ ਤੇ ਆ ਗਏ। ਹੁਣ ਖਾਣ ਪੀਣ ਦਾ ਜੁਗਾੜ ਦੇਖੀਏ ਪਹਿਲਾਂ, ਢਿੱਡ ਨੂੰ ਲੱਗੀ ਆ ਭੁੱਖ, ਗੁਰਲ ਗੁਰਲ ਕਰ ਲੈ। ਪਿਓਰ ਵੈਜ ਢਾਬਾ ਦੇਖੀਏ, ਦੂਜੇ ਤੇ ਤਾਂ ਆਪਣੀ ਦਾਲ ਪੱਕਣੀ ਨਹੀਂ। ਇਹ ਵੀ ਢਾਬਾ ਨਹੀਂ ਹੈਗਾ, ਤਾਂ ਊਂ ਲਾਈ ਬੈਠੇ ਆ ਦੁਕਾਨ ਜੀ। ਤੇ ਹੁਣ ਪਹਿਲਾਂ ਖਾਣ ਦਾ ਦੇਖਦੇ ਆ, ਕੋਈ ਇੱਕ ਤਾਂ ਪਰੌਠਾ ਜਾਂ ਪ੍ਰਸ਼ਾਦਾ ਛਕਦੇ ਆ ਤੇ ਫਿਰ ਆਪਾਂ ਅੱਗੇ ਚੱਲਦੇ ਆ ਸ਼੍ਰੀਨਗਰ ਵੱਲ ਨੂੰ, ਜਿਹੜਾ ਕਿ ਇੱਥੋਂ ਹੈਗਾ ਲਗਭਗ 50 ਕਿਲੋਮੀਟਰ ਦੇ ਨੇੜੇ ਤੇੜੇ ਦੀ ਵਾਟ ਆ ਗਈ ਸ਼੍ਰੀਨਗਰ। ਇਹ ਸ਼੍ਰੀਨਗਰ ਵਾਲਾ ਤੇ ਇੱਧਰ ਇਹ ਪੁਲਵਾਮਾ ਰਹਿ ਗਿਆ। ਪੁਲਵਾਮਾ ਜਿਵੇਂ ਆਪਾਂ ਜਾਣਦੇ ਹਾਂ ਹਨਾ, ਜਿਹੜਾ ਉਦੋਂ ਆਰਮੀ ਦੇ ਜਵਾਨਾਂ ਤੇ ਅਟੈਕ ਹੋਇਆ ਸੀਗਾ, ਉਹਦੇ ਕਰਕੇ ਮਸ਼ਹੂਰ ਖਾਸੀ ਵੱਡੀ ਗੱਲਬਾਤ ਆ। ਤੇ ਗੁਰਦੁਆਰਾ ਸਾਹਿਬ ਵੀ ਹੈਗਾ ਪੁਲਵਾਮਾ ਦੇ ਵਿੱਚ, ਜੇ ਤੁਸੀਂ ਜਾਣਾ ਇੱਧਰਲੇ ਪਾਸੇ ਪੁਲਵਾਮਾ ਨੂੰ ਵੀ ਜਾ ਸਕਦੇ ਹੋ। ਜਿੰਨੀਆਂ ਵੀ ਦੇਖੋਗੇ ਨਾ ਤਾਂ ਇਹ ਬੈਟ ਬਾਹਰੇ ਟੰਗੇ ਹੋਏ ਤੇ ਸਾਰਾ ਕੁਝ ਉਹ ਬੈਟ ਦੀਆਂ ਦੁਕਾਨਾਂ ਨੇ। ਇਹ ਸਾਰੇ ਕ੍ਰਿਕਟ ਦੇ ਸ਼ੌਕੀਨ ਆ। ਇੱਥੇ ਜਿਹੜੀ ਇਹ ਕਸ਼ਮੀਰੀ ਲੱਕੜ ਆ ਗਈ, ਉਹਦੇ ਬਣੇ ਹੋਏ ਬੈਟ ਆ ਗਏ, ਵੈਜੀਟੇਰੀਅਨ। ਵਾਹ ਵਾਹ, ਇਹ ਯਾਰ ਆਹ ਸੀ। ਚੱਲ ਇਹ ਦਿਖਾ ਕੇ ਮੈਨੂੰ ਐ ਸੀ ਕਿ ਬਾਹਰੇ ਬੈਠਣ ਨੂੰ ਮਿਲ ਜੇ ਨਾ ਧੁੱਪ ਜੀ ਚ, ਸਵਾਦ ਆ ਜੇ, ਪਰ ਹੈਗਾ ਬਾਈ ਕੋਲੇ। ਖਾ ਕੇ ਚੱਲਦੇ ਆ। ਓਨਲੀ ਵੈਜ, ਵੱਡੀ ਚੀਜ਼ ਆ। ਰੋਡ ਤੇ ਮਿਲ ਗਏ, ਖੈਰ ਹੋਣਗੇ ਤਾਂ ਅੱਗੇ ਵੀ। ਚਲੋ ਕੋਈ ਗੱਲ ਨਹੀਂ, ਹੁਣ ਜਿੱਥੇ ਭੁੱਖ ਲੱਗੀ ਆ ਪਹਿਲਾਂ ਉੱਥੇ ਹੀ ਰੁਕ ਜਾਈਏ, ਬੈਟ ਬਾਅਦ ਚ ਦੇਖਦੇ ਆ। ਆਹ ਦੇਖੋ, ਆਹ ਦੁਕਾਨ ਵੀ ਆ ਬਾਈ ਦੀ, ਇਹਦੇ ਵੀ ਸਾਰੇ ਇਹ ਭੱਟ ਸੰਸ ਤੇ ਲੱਕੜ ਪਈ ਆ ਤਹਾਂ ਸੁੱਕਣੀ ਤੇ ਬੈਟ ਹੀ ਬੈਟ ਤਿਆਰ ਕੀਤੇ ਪਏ ਆ। ਠੀਕ ਹੈ ਜੀ, शुक्रिया जी।
टुकड़े।
एक चीज़ बताऊँ मुझे, मतलब यहाँ पे इतनी ये स्पोर्ट्स शॉप मतलब स्पेसिफिक यहीं पे है ना ये?
हाँ।
जितनी भी है।
हाँ, यहीं पे है।
यहीं पे है।
जो है सो है तो यहीं पे, इसी रोड पे है।
ठीक है, ठीक है। ये इतना स्पेशल क्यों है यहाँ पे? मतलब कोई लकड़ यहाँ पे पाई जाती है या कैसे?
हाँ, यहाँ पे ज़्यादा यही बनते हैं, यहाँ ज़्यादा यही काम, यहाँ रेस्टोरेंट कम मिलेंगे, बैट दुकान ज़्यादा मिलेंगे।
हाँ, बैट दुकान ज़्यादा है। <laughs> ठीक है, ठीक है, ठीक है जी। Okay sir. ਜਦੋਂ ਕਾਨਵਾਈਆਂ ਹੁਣ ਲੰਘਦੀਆਂ ਨੇ, ਦੋਨੇ ਪਾਸੇ ਦੇ ਰੋਡ ਬਲੌਕ ਕਰ ਦਿੱਤੇ ਜਾਂਦੇ ਆ ਤੇ ਆਹ ਜਿਹੜੀ ਪੱਟੀ ਹੈ ਤੋਂ ਇੱਧਰ ਇੱਧਰ ਸਾਰੀ ਜਿਹੜੀ ਟ੍ਰੈਫਿਕ ਆ ਉਹਨੂੰ ਠੱਲ ਦਿੱਤਾ ਜਾਂਦਾ ਵੀ ਕਾਨਵਾਈਆਂ ਦੇ ਵਿੱਚ ਹੁਣ ਕੋਈ ਵਿਘਨ ਨਹੀਂ। ਵੱਡੀ ਮਤਲਬ ਪੂਰੀ ਜਿਹੜੀ ਹੁੰਦੀ ਆ ਨਾ ਫੋਰਸ ਦੇ ਨਾਲ ਕਾਨਵਾਈ ਜਾਂਦੀ ਆ ਕੋਈ ਵੀ। ਹੁਣ ਸੀਆਰਪੀਐਫ ਦੀ ਕਾਨਵਾਈ ਨਿਕਲੀ ਆ ਤੇ ਤਗੜੀ ਗੱਲਬਾਤ ਸੀ, ਚਿੜੀ ਨਹੀਂ ਫਰਕਣ ਦਿੰਦੇ, ਡਾਂਗ ਫੇਰਦੇ ਆ ਜੇ ਕੋਈ ਸਾਈਡ ਤੋਂ ਨਿਕਲਦਾ ਗਾ। ਸੋ ਸਖਤਾਈ ਖਾਸੀ ਹੋਈ ਆ ਪੁਲਵਾਮਾ ਤੋਂ ਬਾਅਦ। ਤੇ ਇਹ ਸਾਰੀ ਜਿਹੜੀ ਇਹ ਮਾਰਕੀਟ ਬੈਟਾਂ ਵਾਲੀ, ਸਪੋਰਟਸ ਵਾਲੀ ਮਾਰਕੀਟ ਕਹਿ ਲਓ, ਚਲੋ ਬੈਟਾਂ ਵਾਲੀ ਤਾਂ ਨਾ ਕਹੀਏ, ਉਹ ਲੰਘ ਰਿਹਾ ਚਾਰੇ ਪਾਸੇ ਜਿੱਥੇ ਤੱਕ ਦੀਂਹਦੇ ਆਪਾਂ ਨੂੰ ਇਹ ਬੈਟਾਂ ਦੀਆਂ ਦੁਕਾਨਾਂ ਨੇ। ਇਕੱਲੀ ਇਹੀ ਮਾਰਕੀਟ ਸਪੈਸ਼ਲ ਬਣੀ ਹੋਈ ਆ। ਇਧਰੋਂ ਆਪਣੀ ਕਾਨਵਾਈ ਲੰਘ ਗਈ ਕਿਉਂਕਿ ਪਰਲੇ ਪਾਸੇ ਦੀ ਕਾਨਵਾਈ ਲੰਘੀ ਆ। ਇਹਨਾਂ ਨੂੰ ਹਜੇ 5-7 ਮਿੰਟ ਤੱਕ ਛੱਡਣਗੇ, ਇਹ ਤੋਂ ਪਹਿਲਾਂ ਨਹੀਂ ਛੱਡਦੇ। ਕਾਨਵਾਈ ਦੇ ਜੋ ਖਾਸਾ ਗੈਪ ਪੈ ਗਿਆ, ਮੂਹਰੇ ਵੀ ਟ੍ਰੈਫਿਕ ਬੰਦ, ਪਿੱਛੇ ਵੀ ਬੰਦ, ਐਂ ਗੱਲਬਾਤ ਆ ਸਾਰੀ।
ਤੇ ਇਹ ਸੜਕ ਆ ਗਈ ਜੀ ਕਸ਼ਮੀਰ ਦਾ। ਇਹ ਥੋੜ੍ਹਾ ਜਿਹਾ ਇੱਕ ਵਾਰੀ ਕੱਲ੍ਹ ਵੀਡੀਓ ਦੇ ਵਿੱਚ ਵੀ ਦੱਸਿਆ ਸੀ, ਅੱਜ ਦੱਸਦਾ। ਠੰਡ ਦਾ ਮੌਸਮ ਹੈ ਇੱਥੇ। ਜੇ ਮੈਂ ਤਰੀਕ ਦੱਸਣੀ ਕਿਤੇ ਭੁੱਲ ਗਿਆ ਤਾਂ ਆਪਾਂ ਅੱਜ ਹੈਗੀ ਤਰੀਕ 5 ਦਸੰਬਰ 2024, ਲੰਘਦੇ ਵਰ੍ਹੇ ਦਾ ਇਹ ਮਹੀਨਾ ਜੀ ਦਸੰਬਰ। ਤੇ ਆਹ ਦੇਖ ਲਓ ਇੱਧਰ ਰੋਹਿਤ ਸ਼ਰਮਾ ਐਡ ਕਰ ਰਿਹਾ ਇਹਨਾਂ ਦੀ। ਤੇ ਇਹ ਇੱਥੇ ਹੁਣ ਠੰਡ ਦਾ ਮੌਸਮ ਆ ਪੂਰਾ। ਦੁਪਹਿਰ ਦੇ ਹੁਣ ਆਪਣੇ 3:15 ਵੱਜ ਗਏ, ਪੂਰੀ ਕੜਾਕੇਦਾਰ ਊਂ ਧੁੱਪ ਹੋਣੀ ਚਾਹੀਦੀ ਸੀ, ਪਰ ਧੁੰਦ ਜਿਹੀ ਵਾਲਾ ਮੌਸਮ ਆ, ਰੁੱਖੀ ਠੰਡ ਤੇ ਰੁੱਖੀ ਠੰਡ ਪੈ ਰਹੀ ਆ। ਇਹ ਕਹਿੰਦੇ ਜੇ ਸਨੋ ਪੈ ਜੇ ਜਾਂ ਮੀਂਹ ਪੈ ਜੇ ਤਾਂ ਇਹ ਰੁੱਖੀ ਠੰਡ ਬੰਦ ਹੋ ਜੇ। ਇਹ ਸਭ ਤੋਂ ਵੱਧ ਇੱਥੇ ਗੰਦੀ ਹੈਗੀ, ਜਿਵੇਂ ਆਪਣੀ ਵੀ ਹਨਾ ਹੱਡ ਭੰਨਵੀਂ ਠੰਡ ਕਹਿ ਦਿੰਦੇ ਆ ਜਿਹਨੂੰ ਆਪਾਂ, ਉਹੀ ਹਿਸਾਬ ਇੱਥੇ ਚੱਲਿਆ ਹੋਇਆ ਹੁਣ। ਤੇ ਇਹ ਸਾਰਾ ਨਜ਼ਾਰਾ ਕਸ਼ਮੀਰ ਦਾ। ਜਦੋਂ ਜੰਮੂ ਤੋਂ ਚੱਲੇ ਸੀ ਤਾਂ ਉੱਚੇ ਪਹਾੜਾਂ ਵਿੱਚ ਦੀ ਲੰਘ ਕੇ ਇੱਕ ਵਾਰੀ ਚੜ੍ਹਾਈ ਜਿਹੀ ਚੜ੍ਹਦੇ ਆ ਇੱਕ ਦਿਨ ਦੇ, ਅਗਲੇ ਦਿਨ ਬਸ ਆਪਾਂ ਇੱਕ ਦਰਮਿਆਨੇ ਏਰੀਏ 'ਚ ਆ ਜਾਂਦੇ ਆ। ਪਹਾੜਾਂ ਦੇ ਉੱਤੇ ਵਸੇ ਹੋਏ ਇਹ ਵੱਡੇ ਗਰਾਊਂਡ ਦੀ ਦੁਨੀਆ ਹੈਗੀ। ਠੀਕ ਹੈ ਕਿ ਨਾ ਜੀ? ਐਂ ਗੱਲਬਾਤ ਆ। ਇਹ ਸਾਰੀ ਜਿਹੜੀ ਉਹ ਭੂਗੋਲਕ ਜਾਣਕਾਰੀ ਸੀ, ਭੂਗੋਲਕ ਖਬਰਾਂ ਸੀ। ਤੇ ਇਹ ਸਾਰਾ ਜਿਹੜਾ ਦੇਖ ਲਓ ਦੂਰ ਦੁਰਾਡੇ ਤੱਕ ਜਿੱਥੇ ਤੱਕ ਦੀਂਹਦੇ ਆਪਾਂ ਨੂੰ ਵਾਹੇ ਹੋਏ ਖੇਤ ਆ। ਬਰਫ਼ ਨੇ ਪੈ ਜਾਣਾ ਸ਼ਾਇਦ ਹੁਣ, ਜੇ ਕਿਤੇ ਪਿੰਡ 'ਚ ਵੜਾਂਗੇ ਤਾਂ ਪਤਾ ਲੱਗੂ ਇਹ ਬੀਜਣਗੇ। ਲਦਾਖ ਵਾਲੇ ਪਾਸੇ ਤਾਂ ਉਹਨਾਂ ਨੇ ਬੀਜ ਬਜਈਆ ਬੰਦ ਕਰਤਾ ਸੀ, ਵਾਹ ਕੇ ਹੀ ਛੱਡਤੇ ਸੀ ਤਾਂ ਕਿ ਇਹਦੇ ਵਿੱਚ ਮਾੜੀ ਮੋਟੀ ਹਵਾ ਵੜੇ ਤੇ ਇਹਦੇ ਵਿੱਚ ਤਾਕਤ ਵਧੇ। ਜਿਵੇਂ ਆਪਾਂ ਵਾਹ ਕੇ ਪੱਟ ਕੇ ਛੱਡ ਦਿੰਦੇ ਆਂਗੇ ਚੌਲਾਂ ਤੋਂ, ਕਣਕ ਤੋਂ ਬਾਅਦ ਵੀ ਹਵਾ ਵੜਦੀ ਆ, ਆਕਸੀਜਨ ਮਿਲਦੀ ਆ ਇਹਨੂੰ, ਹਵਾ ਮਿਲਦੀ ਆ ਜ਼ਮੀਨ ਨੂੰ ਤੇ ਉਹ ਤਕੜੀ ਹੋ ਜਾਂਦੀ ਆ। ਆਹ ਇੱਥੇ ਸਥਾਨ ਕਿਵੇਂ ਬਣਾ ਰੱਖਿਆ, ਨਿਸ਼ਾਨ ਸਾਹਿਬ ਲੱਗਿਆ, ਬੰਦ ਪਿਆ, ਪਰ ਜਿਵੇਂ ਕੋਈ ਲੰਗਰ ਚੱਲਦਾ ਹੁੰਦਾ ਨਾ, ਐਂ ਆਗਾ। ਠੀਕ ਆ ਜੀ, ਦੂਰ ਦੁਰਾਡੇ ਤੱਕ ਜਿੱਥੇ ਤੱਕ ਦੀਂਹਦੇ ਆ, ਐਂ ਖੇਤ ਦੀਂਹਦੇ ਹੈਗੇ। ਠੀਕ ਆ ਭਾਈ, ਤਕੜੀ ਗੱਲ ਆ। ਤੇ ਇਧਰਲੇ ਪਾਸੇ ਰਹਿ ਜਾਂਦਾ ਜੀ ਅਵੰਤੀਪੁਰਾ। ਅਵੰਤੀਪੁਰਾ ਦੇ ਵਿੱਚ ਹੀ ਮੇਰੇ ਖਿਆਲ ਨਾਲ ਛਠੀ ਪਾਤਸ਼ਾਹੀ ਸਥਾਨ ਆ, ਪਤਾ ਨਹੀਂ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦਾ, ਕਿਉਂਕਿ ਇਧਰਲੇ ਪਾਸੇ ਜਦੋਂ ਆਪਾਂ ਦੇ ਉਦਾਸੀਆਂ ਦਾ ਜ਼ਿਕਰ ਕਰਦੇ ਹਾਂ, ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੀ ਤੀਸਰੀ ਉਦਾਸੀ ਦੇ ਵਿੱਚ ਆਪਾਂ ਨੂੰ ਜ਼ਿਕਰ ਮਿਲਦਾ ਜੀ। ਹਾਂ, ਅਵੰਤੀਪੁਰਾ ਇਧਰਲੇ ਪਾਸੇ, ਇਧਰ ਗੁਰਦੁਆਰਾ ਸਾਹਿਬ ਅਸੀਂ ਗਏ ਸੀਗੇ, ਵੀਡੀਓ ਪਈ ਹੈ ਚੈਨਲ ਤੇ ਪੁਰਾਣੀ, ਜੇ ਦੇਖਣੀ ਹੋਈ ਤਾਂ ਦੇਖ ਸਕਦੇ ਹੋਗੇ। ਜਾਂ ਫਿਰ ਛੇਵੇਂ ਪਾਤਸ਼ਾਹ ਦੇ ਇੱਧਰ ਫੇਰੀ ਹੋਈ ਆ, ਉਹ ਸਾਹਮਣੇ ਗੁਰੂ ਘਰ ਦਰਸ਼ਨ ਹੋ ਰਿਹਾ। ਹਾਂ ਜੀ ਹਾਂ, ਦੇਖਿਆ ਯਾਦਾਸ਼ਤ ਤਾਂ ਹੈਗੀ ਆ ਤਾਂ ਮੇਰੀ, ਹੋਇਆ ਨਹੀਂ ਹਜੇ ਬੁੱਢਾ। ਉਹ ਗੁਰਦੁਆਰਾ ਸਾਹਿਬ ਗੁੰਮਟ ਸਾਹਿਬ ਦੇ ਦਰਸ਼ਨ ਹੋ ਰਹੇ, ਨਿਸ਼ਾਨ ਸਾਹਿਬ ਝੂਲ ਰਹੇ ਹੈਗੇ। ਤੇ ਛੇਵੇਂ ਪਾਤਸ਼ਾਹ ਇੱਧਰ ਜਹਾਂਗੀਰ ਦੇ ਨਾਲ ਆਏ ਸੀਗੇ, ਉਹਨਾਂ ਦੇ ਵੀ ਬਹੁਤ ਸਾਰੇ ਸਥਾਨ ਆਗੇ ਜਿਨ੍ਹਾਂ ਦਾ ਦਰਸ਼ਨ ਮੇਲਾ ਆਪਾਂ ਪਿਛਲੇ ਕਸ਼ਮੀਰ ਟੂਰ ਦੇ ਵਿੱਚ ਕੀਤਾ ਸੀ। ਇਸ ਕਸ਼ਮੀਰ ਟੂਰ ਦੇ ਵਿੱਚ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਕੁਝ ਕੁ ਸਥਾਨ ਛੇਵੇਂ ਪਾਤਸ਼ਾਹ ਨਾਲ ਸੰਬੰਧਿਤ ਆ, ਉਹਨਾਂ ਦਾ ਦਰਸ਼ਨ ਮੇਲਾ ਜ਼ਰੂਰ ਕਰਵਾ ਕੇ ਲੈ ਕੇ ਚੱਲਾਂਗੇ। ਸਾਰੇ ਤਾਂ ਨਹੀਂ ਕਹਿ ਸਕਦਾ ਮੈਂ, ਖੈਰ ਜਿੰਨੇ ਕੁ ਆਪਾਂ ਕਰਵਾ ਸਕੇ ਤੁਹਾਨੂੰ, ਓਨਾ ਕੁ ਦਰਸ਼ਨ ਮੇਲਾ ਕਰਵਾਵਾਂਗੇ ਜੀ। ਫਿਲਹਾਲ ਤੁਸੀਂ ਇਸ ਠੰਡੀ ਜਿਹੀ ਕੁਦਰਤ ਦਾ ਆਨੰਦ ਮਾਣੋ।
ਚਾਰੇ ਪਾਸੇ ਲੱਗੇ ਕੇਸਰ ਦੇ ਬੋਰਡ, ਅੰਗਰੇਜ਼ੀ ਦਾ ਅੱਖਰ ਬਣਦਾ ਇਹਦਾ ਸੈਫਰੋਨ। ਇਹ ਤੋਂ ਪਤਾ ਲੱਗਦਾ ਵੀ ਭਾਈ ਸ਼ਹਿਰ ਪੈਂਪੋਰ ਆ ਗਿਆ। ਇਹ ਜਗ੍ਹਾ ਮਸ਼ਹੂਰ ਆ ਜੀ ਦੁਨੀਆ ਦੇ ਵਿੱਚ ਕੇਸਰ ਦੀ ਖੇਤੀ ਵਾਸਤੇ। ਇੱਥੇ ਵੱਡੇ ਪੱਧਰ ਤੇ ਹੁੰਦੀ ਹੈ ਕੇਸਰ ਦੀ ਖੇਤੀ ਤੇ ਸਭ ਤੋਂ ਮਹਿੰਗਾ ਜਿਹੜਾ ਕੇਸਰ ਆ ਉਹ ਇਸੇ ਏਰੀਆ ਦਾ ਕਹਿੰਦੇ ਆ ਵੀ ਉਹ ਪਾਇਆ ਜਾਂਦਾ। ਵਧੀਆ ਕੇਸਰ ਹੁੰਦਾ ਗਾ। ਉੱਦਾਂ ਪੈਂਪੋਰ ਜਿਹੜਾ ਮੇਨ ਸਿਟੀ ਆ ਉਹ 9 ਕਿਲੋਮੀਟਰ ਆ, ਪਰ ਇਹ ਬਾਹਰੇ ਬਾਹਰ ਜਿਹੜੇ ਉਹ ਦੁਕਾਨਾਂ ਬਣੀਆਂ ਹੋਈਆਂ। ਪਿਛਲੀ ਵਾਰ ਮੈਂ ਲੈ ਕੇ ਜ਼ਰੂਰ ਗਿਆ ਸੀ ਕੇਸਰ ਇੱਥੋਂ, ਪਰ ਕੋਈ ਮੈਨੂੰ ਬਹੁਤਾ ਫਾਇਦਾ ਜਿਹਾ ਲੱਗਿਆ ਨਹੀਂਗਾ। ਮੈਂ ਦੋ ਤਿੰਨ ਡੱਬੀਆਂ ਜਿਹੀਆਂ ਦੁੱਧ ਪਾ ਪਾ ਪੀ ਗਿਆ ਪੱਤੇ ਜੇ, ਪਰ ਮੈਂ ਹੋਰ ਜਿਹਦਾ ਹੋਰ ਜਾ। ਸੋ ਐਤਕੀ ਆਪਾਂ ਕੋਈ ਵੀ ਪੈਸੇ ਨਹੀਂ ਪੱਟਦੇ ਚੀਜ਼ਾਂ ਤੇ। ਠੀਕ ਹੈ ਜੀ, ਐਂ ਗੱਲ ਆ ਗਈ। ਤੇ ਇਹ ਸਾਰਾ ਸ਼ਹਿਰ ਲੰਘ ਰਿਹਾ, ਪਿੱਛੇ ਬਹੁਤ ਦੁਕਾਨਾਂ ਨੇ ਇੱਥੇ, ਬਦਾਮ, ਕੇਸਰ, ਡਰਾਈ ਫਰੂਟ ਸਾਰਾ ਕੁਝ ਮਿਲ ਜਾਂਦਾ ਹੈਗਾ। ਤੇ ਜੇ ਸ਼ਿਕ ਹੈਗੇ ਉਹਦਾ ਸਹੀ ਰੇਟ ਤੇ ਹੁੰਦੇ ਹੈਗੇ ਬਾਕੀ ਬਾਜ਼ਾਰਾਂ ਦੇ ਨਾਲੋਂ, ਕਿਉਂਕਿ ਇੱਥੇ ਕੰਪੀਟੀਸ਼ਨ ਤਕੜਾ ਹੈਗਾ। ਸੋ ਇੱਥੋਂ ਤੁਸੀਂ ਲਿਆ ਸਕਦੇ ਹੋ ਡਰਾਈ ਫਰੂਟ। ਲੱਗਿਆ ਬੋਰਡ ਦੱਸਦਾ ਜੀ ਵੀ ਦੁਨੀਆ ਦਾ ਸਭ ਤੋਂ ਸੋਹਣਾ ਤੇ ਸਭ ਤੋਂ ਵਧੀਆ ਜਿਹੜਾ ਸੈਫਰੋਨ ਆ ਉਹ ਇੱਥੇ ਉਗਾਇਆ ਜਾਂਦਾ ਹੈਗਾ। ਫਿਲਹਾਲ ਤਾਂ ਵਾਹਣ ਦੇ ਵਿੱਚ ਕੁਝ ਨਹੀਂ ਦੀਂਹਦਾ, ਕਿਉਂਕਿ ਇੱਧਰਲੇ ਪਾਸੇ ਵੀ ਸਾਰੀ ਇਹ ਲੈਂਡ ਚੱਲ ਪੈਂਦੀ ਹੈ ਤੇ ਉਹ ਉੱਧਰਲੇ ਪਾਸੇ ਵੀ ਇਹ ਸਾਰੀ ਸੈਫਰੋਨਾਂ ਦੇ ਖੇਤ ਆ ਗਏ, ਕਿਉਂਕਿ ਹੁਣ ਟਾਈਮ ਹੈ ਨਹੀਂਗਾ, ਸੀਜ਼ਨ ਹੈ ਨਹੀਂਗਾ। ਸੋ ਉਹਦੇ ਕਰਕੇ ਹੁਣ ਇੱਥੇ ਕੱਖ ਨਹੀਂ ਮਿਲਣਾ। ਕੱਖ ਤਾਂ ਹੋਣਗੇ ਖੈਰ, ਉਹ ਵੀ ਮੱਚੇ ਹੋਏ ਨੇ। ਤੇ ਇਹ ਆ ਜੀ ਉਹ ਥਾਂ ਜਿੱਥੇ ਦੁਨੀਆ ਦਾ ਸਭ ਤੋਂ ਸੋਹਣਾ ਸੈਫਰੋਨ ਉੱਗਦਾ ਗਾ। ਤੇ ਇਹ ਸੀਗਾ ਜੀ ਅੱਜ ਦਾ ਵਲੌਗ। ਕਸ਼ਮੀਰ ਦਾ ਦਿਲ ਕਹੇ ਜਾਣ ਵਾਲੇ ਸ਼੍ਰੀਨਗਰ ਸ਼ਹਿਰ ਦੇ ਵਿੱਚ ਪਹੁੰਚ ਗਏ ਆਪਾਂ। ਕੱਲ੍ਹ ਦੀ ਵੀਡੀਓ ਦੇ ਵਿੱਚ, ਪਰਸੋਂ ਦੀ ਵੀਡੀਓ ਦੇ ਵਿੱਚ, 2 ਦਿਨ ਆਪਾਂ ਲਗਾਤਾਰ ਤੁਹਾਨੂੰ ਕਸ਼ਮੀਰ ਜਿਹੜਾ ਸ਼੍ਰੀਨਗਰ ਸ਼ਹਿਰ ਆ ਉਹ ਘੁਮਾਉਣਾ ਗਾ। ਤੇ ਹੁਣ ਇੱਕ ਵਾਰੀ ਆਪਾਂ ਬਾਜ਼ਾਰ 'ਚ ਚੱਲਦੇ ਹਾਂ, ਸ਼ਾਮ ਦਾ ਟਾਈਮ ਆ। ਕੱਲ੍ਹ ਦੀ ਵੀਡੀਓ ਦੇ ਵਿੱਚ ਤੁਸੀਂ ਇੱਥੋਂ ਦਾ ਸਾਰਾ ਬਾਜ਼ਾਰ ਦਾ ਝਾਕਾ ਬਾਕਾ ਦੇਖੋਗੇ। ਮਿਲਾਂਗੇ ਕੱਲ੍ਹ ਦੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।